ਜਦੋਂ ਦਾ bikram majithia ਨੂੰ vigilance ਵੱਲੋਂ ਗ੍ਰਿਫਤਾਰ ਕੀਤਾ ਗਿਆ, ਉਹਦੇ ਤੋਂ ਬਾਅਦ ਜੋ ਜੋ ਘਟਨਾਕ੍ਰਮ ਪੰਜਾਬ ਦੇ ਵਿੱਚ ਹੋ ਰਿਹਾ, ਹੈਰਾਨੀ ਇਸ ਗੱਲ ਤੇ ਹੈ ਕਿ ਜਿਹੜੇ ਜਿਹੜੇ ਪੰਜਾਬ ਦੇ ਵੱਡੇ ਵੱਡੇ ਲੀਡਰ ਸਾਰੀਆਂ ਚੋਣਾਂ ਇਸ ਮੁੱਦੇ ਦੇ ਉੱਤੇ ਲੜਦੇ ਰਹੇ ਕਿ ਸਾਡੀ ਸਰਕਾਰ ਬਣਾਓ, ਅਸੀਂ bikram majithia ਫੜ ਕੇ ਅੰਦਰ ਦੇ ਦੇਵਾਂਗੇ, ਅੱਜ ਉਹ ਸਾਰੇ ਹੀ ਬਿਕਰਮ ਦੇ ਫੜੇ ਜਾਣ ਦੇ ਉੱਤੇ ਸਰਕਾਰ ਦੀ ਕਾਰਵਾਈ ਨੂੰ, vigilance ਦੀ ਕਾਰਵਾਈ ਨੂੰ ਗਲਤ ਦੱਸ ਰਹੇ ਆ। ਨੰਬਰ ਇੱਕ, ਜਿਨ੍ਹਾਂ ਦੇ ਵਿੱਚ ਸਾਰ PartapSinghBajwa ਇੱਕ ਵਾਰੀ ਤਰਨਤਾਰਨ ਦੇ ਵਿੱਚ ਭਾਸ਼ਣ ਦਿੰਦੇ ਸੀ, ਵਿਧਾਨ ਸਭਾ ਦੀਆਂ ਚੋਣਾਂ ਜੋ ਹੋਣ ਵਾਲੀਆਂ ਸੀਗੀਆਂ, ਉਸ ਭਾਸ਼ਣ ਦੇ ਵਿੱਚ ਉਹ ਕਹਿੰਦੇ ਆ ਕਿ ਸਾਡੀ ਸਰਕਾਰ ਬਣਾ ਦਿਓ, ਮੈਂ bikram majithia ਦੇ ਗਲ ਦੇ ਵਿੱਚ ਰੱਸਾ ਪਾ ਕੇ ਤਰਨਤਾਰਨ ਦੇ ਸੀਏ ਸਟਾਫ ਦੇ ਵਿੱਚ ਲੈ ਕੇ ਆਉਂਗਾ। ਨੰਬਰ ਦੋ, ਸਾਰ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਚੋਣਾਂ ਤੋਂ ਪਹਿਲਾਂ bikram majithia ਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਅੰਦਰ ਭੇਜਿਆ, ਉਹ ਵੀ ਕਹਿ ਰਹੇ ਆ ਵੀ ਇਹ ਕਾਰਵਾਈ ਜਿਹੜੀ ਗਲਤ ਹੋਈ ਹੈ, ਇਹਨੂੰ ਜਿਹੜਾ ਫੜਿਆ ਗਿਆ ਵਾ। ਨੰਬਰ ਤਿੰਨ, ਸਾਰ ਸੁਖਪਾਲ ਸਿੰਘ ਖਹਿਰਾ, ਜਿਹੜੇ ਪੱਚੀ ਜੁਲਾਈ ਦੋ ਹਜ਼ਾਰ ਚੌਦਾਂ ਨੂੰ ਖੁਦ ਜਾ ਕੇ ਈਡੀ ਨੂੰ ਇੱਕ ਐਫੀਡੇਵਿਟ ਦੇ ਕੇ ਆਉਂਦੇ ਆ, ਜਿਹੜੀ ਉਹ ਕੰਪਲੇਂਟ ਦੇ ਕੇ ਆਉਂਦੇ, ਐਫੀਡੇਵਿਟ ਨਹੀਂ, ਉਸ ਕੰਪਲੇਂਟ 'ਚੋਂ ਲਿਖਦੇ ਆ ਕਿ ਗਾਭਾ ਫੜਿਆ ਸੀਗਾ ਡਰੱਗ ਸਮਗਲਰ, ਜਿਹਦੇ ਵਿੱਚ ਸਾਰ ਸਰਵਣ ਸਿੰਘ ਫਿਲੌਰ ਹੋਣਾ ਦਾ ਨਾਮ ਹੀ ਆਇਆ ਸੀਗਾ, ਮੰਤਰੀ ਸੀਗੇ ਜਿਹੜੇ, ਔਰ ਸੱਤਰ ਲੱਖ ਰੁਪਏ ਦੀ ਜਿਹੜੀ ਡਰੱਗ ਮਨੀ ਆ ਉਹਦੇ ਬਾਰੇ ਜ਼ਿਕਰ ਕਰਦੇ ਆ ਵੀ ਉਹ bikram majithia ਨੂੰ ਮਿਲੀ ਆ। ਉਹ ਖੁਦ ਇਹ ਕੰਪਲੇਂਟ ਉੱਥੇ ਦੇ ਕੇ ਆਏ ਸੀ ਔਰ ਉਹ ਵੀ ਕਹਿ ਰਹੇ ਆ ਵੀ ਬਿਕਰਮ ਦੇ ਉੱਤੇ ਕੇਸ ਜਿਹੜਾ ਗਲਤ ਦਰਜ ਹੋਇਆ, ਉਹਨੂੰ ਗਲਤ ਤਰੀਕੇ ਨਾਲ ਫੜਿਆ ਗਿਆ। ਸਭ ਤੋਂ ਵੱਧ ਦੁੱਖ ਮੈਨੂੰ ਸ਼੍ਰੀ ਕੁੰਵਰ ਵਿਜੇ ਪ੍ਰਤਾਪ ਹੋਣਾ ਤੇ ਲੱਗਾ। ਮੈਂ ਉਹਨਾਂ ਦੀ ਇਮਾਨਦਾਰੀ ਦੀ ਮਤਲਬ ਕੋਈ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਉਹਨਾਂ ਦੀ ਸੋਚ ਦੇ ਉੱਤੇ ਸਾਡੇ ਸ਼ਹਿਰ ਪ੍ਰਤੀ ਮੈਂ ਕੋਈ ਉਹਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਦੁੱਖ ਇਸ ਗੱਲ ਦਾ ਲੱਗਾ ਵੀ ਸਾਢੇ ਤਿੰਨ ਸਾਲ ਉਹਨਾਂ ਦੀ ਸਰਕਾਰ ਦੇ ਨਾਲ ਲੜਾਈ ਇਹੋ ਰਹੀ ਹੈ ਕਿ bikram majithia ਨੂੰ ਕਿਉਂ ਨਹੀਂ ਫੜਿਆ ਜਾ ਰਿਹਾ, ਪਰ ਜਿਸ ਦਿਨ ਫੜ ਲਿਆ ਜਾਂਦਾ ਵਾ ਉਸ ਦਿਨ ਉਹ ਵੀ ਇਸ ਕਾਰਵਾਈ ਨੂੰ ਗਲਤ ਦੱਸ ਰਹੇ ਆ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਗੱਲ ਨੇ ਤੇ ਇਹ ਸਾਬਤ ਕਰ ਦਿੱਤਾ ਕਿ ਭਗਵੰਤ ਮਾਨ ਇਹਨਾਂ ਸਾਰਿਆਂ ਦੇ ਉੱਤੇ ਭਾਰਾ ਵਾ, ਕਿਉਂਕਿ ਜੇ ਸਾਰੇ ਇੱਕ ਦੂਜੇ ਦੇ ਕੱਟੜ ਦੁਸ਼ਮਣ ਆ, ਇੱਕ ਬੰਦੇ ਦੇ ਖਿਲਾਫ ਸਾਰੇ ਹੀ ਇੱਕ ਮੰਚ ਦੇ ਉੱਤੇ ਇਕੱਠੇ ਹੋ ਗਏ, ਇਹਦਾ ਮਤਲਬ ਆ ਵੀ ਉਹ ਇਹਨਾਂ ਸਾਰਿਆਂ ਨੂੰ ਤਗੜਾ ਵਾ, ਇਹਨਾਂ ਦੇ ਉੱਤੇ ਹਾਵੀ ਆ। ਮੇਰੀ ਬਾਕੀਆਂ ਵਾਂਗ ਕੋਈ ਨੈਗੇਟਿਵ ਜਿਹੜੀ ਹਮੇਸ਼ਾ ਹੀ ਨਕਾਰਾਤਮਕ ਜਿਹੜੀ ਰਾਜਨੀਤੀ ਆ, ਉਹ ਮੈਂ ਨਾ ਜ਼ਿੰਦਗੀ 'ਚ ਕੀਤੀ ਆ ਨਾ ਮੈਂ ਕਰਨੀ ਆ। ਇੱਕ ਬੰਦੇ ਨੂੰ ਸਿਰਫ ਮਾੜਾ ਹੀ ਬੋਲੀ ਜਾਓ, ਚਾਹੇ ਉਹ ਚੰਗਾ ਕੰਮ ਵੀ ਕਰਦਾ ਵਾ, ਪਰ ਇੱਕ ਟੀਚਾ ਹੀ ਬਣਾ ਲਿਆ ਜਾਂਦਾ ਵੀ ਇਹਨੂੰ ਭੰਡਣਾ ਹੀ ਭੰਡਣਾ ਵਾ, ਇਹਦੇ ਖਿਲਾਫ ਬੋਲਣਾ ਹੀ ਬੋਲਣਾ ਵਾ। ਉਹ ਮੇਰੀ ਸੋਚ ਨਹੀਂ ਹੈਗੀ। ਮੇਰੇ ਭਗਵੰਤ ਮਾਨ ਦੇ ਨਾਲ ਪੰਜਾਬ ਦੇ ਮੁੱਦਿਆਂ ਦੇ ਉੱਤੇ ਲੱਖ ਗਰਜ ਹੋਣਗੇ, ਲੱਖ ਵਖਰੇਵੇਂ ਹੋਣਗੇ, ਪਰ ਜੇ ਕੋਈ ਚੰਗਾ ਕੰਮ ਕਰੇ ਤੇ ਉਹਨੂੰ ਚੰਗਾ ਕਹਿਣਾ ਚਾਹੀਦਾ ਵਾ, ਫਿਰ ਉਹਨੂੰ ਸਲਾਹੁਣਾ ਵੀ ਜ਼ਰੂਰ ਚਾਹੀਦਾ ਵਾ। ਮੈਂ ਇੱਕ ਗੱਲ ਕਹਿਣ ਲੱਗਾ ਭਗਵੰਤ ਸਿਆਂ, ਕੰਮ ਤੇ ਤੂੰ ਕੀਤਾ ਚੰਗਾ, ਪਰ ਕੀਤਾ ਬੜੀ ਦੇਰੀ ਦੇ ਨਾਲ ਆ। ਇਹ ਪਹਿਲੇ ਸਾਲ ਹੀ ਹੋਣਾ ਚਾਹੀਦਾ ਸੀਗਾ, ਪਹਿਲੇ ਸਾਲ ਹੀ ਇਹ ਜਿਹੜੇ ਪੰਜਾਬੀਆਂ ਦੇ ਕਾਲਜੇ ਨੂੰ ਠੰਡ ਪੈ ਜਾਣੀ ਚਾਹੀਦੀ ਸੀਗੀ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਗੁੱਸਾ ਜਿਹੜਾ bikram majithia ਦੇ ਉੱਤੇ ਸੀਗਾ, ਬਾਦਲਾਂ ਦੇ ਉੱਤੇ ਸੀਗਾ। ਤੂੰ ਕੰਮ ਬੜੀ ਲੇਟ ਕੀਤਾ ਵਾ, ਗਿਲਾ ਇਸ ਗੱਲ ਦਾ ਵੀ ਆ ਤੇਰੇ ਨਾਲ। ਤੂੰ ਇਹ ਜੇ ਕਵੇਂ ਵੀ ਮੈਂ ਇਹ ਕੰਮ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਉੱਤੇ, ਪੰਜਾਬ ਦੇ ਲੋਕਾਂ ਦੇ ਹਿਰਦੇ ਜਿਹੜੇ ਠੰਡੇ ਕਰਨ ਦੇ ਉੱਤੇ ਕਰਕੇ ਕੀਤਾ ਵਾ, ਤੇ ਫੇਰ ਇਹ ਸਾਢੇ ਤਿੰਨ ਸਾਲ ਪਹਿਲਾਂ ਕੰਮ ਹੋਣਾ ਚਾਹੀਦਾ ਸੀਗਾ ਸਟਾਰਟਿੰਗ ਦੇ ਵਿੱਚ। ਹੁਣ ਬਿਕਰਮ ਜਦੋਂ ਕੁਝ ਸਮੇਂ ਤੋਂ ਤੇਰੇ ਨਾਲ ਨਿੱਜੀ ਹੋ ਗਿਆ, ਤੇਰੀ ਨਿੱਜੀ ਜ਼ਿੰਦਗੀ ਦੇ ਬਾਰੇ ਬੋਲਣਾ ਸ਼ੁਰੂ ਹੋ ਗਿਆ, ਮਰਿਆਦਾ ਤੋਂ ਥੱਲੇ ਜਾ ਕੇ ਬੋਲਣਾ ਸ਼ੁਰੂ ਹੋ ਗਿਆ, ਤੇਰੇ ਬੱਚਿਆਂ ਨੂੰ ਵਿੱਚ ਲਿਆਉਣਾ ਸ਼ੁਰੂ ਹੋ ਗਿਆ, ਤੈਨੂੰ ਉਹਨੇ ਬਾਰ-ਬਾਰ ਉਕਸਾਉਣਾ ਸ਼ੁਰੂ ਕਰ ਦਿੱਤਾ। ਫੇਰ ਤੂੰ ਜ਼ਰੂਰਤ ਸਮਝੀ ਵੀ ਇਹਨੂੰ ਫੜ ਕੇ ਅੰਦਰ ਦੇ ਦੇਣਾ ਚਾਹੀਦਾ ਵਾ, ਫੇਰ ਤੂੰ ਉਹਨੂੰ ਅੰਦਰ ਦਿੱਤਾ। ਪਰ ਮੈਂ ਫਿਰ ਵੀ ਕਹਿਣਾ, ਚਾਹੇ ਤੂੰ ਆਪਣੇ ਨਿੱਜੀ ਗਰਜ ਲਈ ਦਿੱਤਾ, ਚਾਹੇ ਤੂੰ ਪੰਜਾਬ ਲਈ ਫੜ ਕੇ ਉਹਨੂੰ ਅੰਦਰ ਦਿੱਤਾ, ਤੂੰ ਕੰਮ ਬਹੁਤ ਵਧੀਆ ਕੀਤਾ ਤੇ ਕੰਮ ਦਲੇਰੀ ਵਾਲਾ ਕੀਤਾ ਵਾ। ਇਹ ਤੇਰੇ ਕੰਮ ਦੇ ਨਾਲ ਪੰਜਾਬ ਦੇ ਲੋਕਾਂ ਦੇ ਜਿਹੜੇ ਮੱਚਦੇ ਦਿਲ ਸੀ ਨਾ, ਜਿਹੜੇ ਅੱਗ ਨਾਲ ਮੱਚਦੇ ਪਏ ਸੀਗੇ, ਉਹਨਾਂ ਨੂੰ ਠੰਡਾ ਕਰਨ ਵਾਲਾ ਜਿਹੜਾ ਤੂੰ ਕੰਮ ਕੀਤਾ ਵਾ। ਹੁਣ ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ, ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸੁਣੋ, ਜੇ ਤੁਸੀਂ ਯੁੱਧ ਨਸ਼ੇ ਦੇ ਵਿਰੁੱਧ ਤੇ ਪੰਜਾਬ ਨੂੰ ਲੁੱਟਣ ਵਾਲਿਆਂ ਦੇ ਵਿਰੁੱਧ ਚਲਾਇਆ ਵਾ, ਤੇ ਫੇਰ ਇਹਦੇ ਵਿੱਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ ਇਹਨੂੰ ਤਹਿ ਤੱਕ ਲੈ ਕੇ ਜਾਣ ਲਈ, ਇਹਨੂੰ ਤਹਿ ਤੱਕ ਪਹੁੰਚਾਉਣ ਲਈ। ਫੇਰ ਕੱਲਾ Majithia ਅੰਦਰ ਜਾਣਾ ਨਹੀਂ ਬਣਦਾ। ਜੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਮਜੀਠੀਏ ਦੀ ਸ਼ਹਿ ਦੇ ਉੱਤੇ ਵਿਕਿਆ ਵਾ, ਪੰਜਾਬ ਮਜੀਠੀਏ ਦੀ ਸ਼ਹਿ ਦੇ ਉੱਤੇ ਲੁੱਟਿਆ ਗਿਆ ਵਾ, ਫੇਰ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕਿੰਨੇ ਕਿੰਨੇ ਨਸ਼ਾ ਵਿਕਾਇਆ, ਕਿਹਦੀ ਸ਼ਹਿ ਦੇ ਉੱਤੇ ਵਿਕਿਆ, ਕਿਹਦੀ ਸ਼ਹਿ ਦੇ ਉੱਤੇ ਪੰਜਾਬ ਲੁੱਟਿਆ ਗਿਆ। ਉਸ ਤੋਂ ਅੱਗੇ ਆ ਜਾਓ, ਦੋ ਹਜ਼ਾਰ ਬਾਈ ਤੋਂ ਲੈ ਕੇ ਪੱਚੀ ਤੱਕ, ਅੱਜ ਸਾਢੇ ਤਿੰਨ ਸਾਲ ਤੇਰੀ ਸਰਕਾਰ ਨੂੰ ਵੀ ਹੋ ਗਏ ਆ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਵਾ, ਕਿਹਦੀ ਕਿਹਦੀ ਸ਼ਹਿ ਦੇ ਉੱਤੇ ਵਿਕਦਾ ਵਾ, ਕਿਹੜੇ ਕਿਹੜੇ ਬੰਦੇ ਆ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਣ ਦੇ ਵਿੱਚ ਤੇਰੀ ਸਰਕਾਰ 'ਚ ਵੀ ਕੋਈ ਕਸਰ ਨਹੀਂ ਛੱਡੀ, ਉਹ ਵੀ ਮਜੀਠੀਏ ਦੇ ਵਾਂਗ ਅੰਦਰ ਜਾਣੇ ਚਾਹੀਦੇ ਆ। ਦੋ ਹਜ਼ਾਰ ਬਾਈ ਤੋਂ ਪੱਚੀ ਤੱਕ ਜਿੰਨੇ ਜਿੰਨੇ ਵੀ ਪੰਜਾਬ ਨੂੰ ਲੁੱਟਿਆ, ਚਾਹੇ ਉਹ ਝਾੜੂ ਵਾਲੇ ਹੋਣ, ਜੇ ਕੋਈ ਕਾਂਗਰਸੀ ਅੰਦਰ ਜਾ ਰਹੇ ਆ, ਜੇ ਅਕਾਲੀ ਅੰਦਰ ਜਾ ਰਹੇ ਆ, ਫਿਰ ਝਾੜੂ ਵਾਲੇ ਵੀ ਅੰਦਰ ਜਾਣੇ ਚਾਹੀਦੇ ਆ। ਜੇ bikram majithia ਨਸ਼ੇ ਤੇ ਪੰਜਾਬ ਨੂੰ ਲੁੱਟਣ ਦੇ ਕੇਸ ਦੇ ਵਿੱਚ ਅੰਦਰ ਜਾ ਸਕਦਾ ਵਾ, ਤੇ ਫਿਰ RajaWarring ਕਿਉਂ ਨਹੀਂ ਹੁਣ ਤੱਕ ਅੰਦਰ ਗਿਆ? ਕਿਉਂਕਿ ਦੋਵੇਂ ਕੇਸ ਉਹਦੇ ਉੱਤੇ ਵੀ ਬਣਦੇ ਆ, ਉਹਦੇ ਉੱਤੇ ਵੀ ਢੁੱਕਦੇ ਆ। ਡਰੱਗ ਮਨੀ ਵਾਲਾ ਕੇਸ ਵੀ ਉਹਦੇ ਉੱਤੇ ਬਣਦਾ। ਮੈਂ ਯਾਦ ਕਰਾਉਣਾ ਚਾਹੁੰਦਾ ਤੁਹਾਨੂੰ ਮੁੱਖ ਮੰਤਰੀ ਸਾਹਿਬ, AkaliDal ਦੀ ਸਰਕਾਰ ਵੇਲੇ ਗੁਰਜੰਟ ਸਿੰਘ ਨਾਂ ਦਾ ਇੱਕ ਸਮਗਲਰ ਫੜਿਆ ਸੀਗਾ। ਜਦੋਂ ਪੁਲਿਸ ਨੇ ਇਹਦੀ ਜਾਂਚ ਕੀਤੀ ਤੇ ਉਹ ਦੋਸ਼ ਲੱਗੇ ਸੀ ਵੀ ਉਹ ਪੈਸੇ ਜਿਹੜੇ ਉਹ ਰਾਜੇ ਵੜਿੰਗ ਨੂੰ ਦਿੰਦਾ ਰਿਹਾ ਵਾ, ਔਰ ਉਸ ਤੋਂ ਬਾਅਦ ਸੁਖਬੀਰ ਬਾਦਲ ਦੇ ਪੈਰੀ ਪੈ ਕੇ ਉਹ ਬਚਿਆ ਸੀਗਾ। ਔਰ ਸੁਖਬੀਰ ਬਾਦਲ ਨੇ ਕਈ ਵਾਰੀ ਆਪਣੀਆਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਆਪਣੇ ਭਾਸ਼ਣਾਂ ਦੇ ਵਿੱਚ ਜ਼ਿਕਰ ਕੀਤਾ ਵੀ ਰਾਜਾ ਮੇਰੇ ਕੋਲ ਥੱਲੇ ਆ ਕੇ ਲੰਮੇ ਪੈ ਗਿਆ ਸੀਗਾ। ਤੇ ਹੁਣ ਤੁਹਾਡੇ ਵੇਲੇ ਵੀ ਵਿਧਾਨ ਸਭਾ ਦੇ ਵਿੱਚ, ਪਵਿੱਤਰ ਸਦਨ ਦੇ ਵਿੱਚ ਤੁਸੀਂ ਵੀ ਖੜੇ ਹੋ ਕੇ ਗੱਲ ਕਹੀ ਆ ਮਾਨ ਸਾਹਿਬ ਕਿ ਰਾਜੇ ਅੱਖਾਂ ਨੀਵੀਆਂ ਕਰਕੇ ਗੱਲ ਕਰ, ਚੁੱਪ ਕਰ ਜਾ, ਤੇਰੀ ਬੱਸਾਂ ਵਾਲੀ ਫਾਈਲ ਤੇ ਤੇਰੀਆਂ ਹੋਰ ਬਹੁਤ ਸਾਰੀਆਂ ਫਾਈਲਾਂ ਮੇਰੇ ਕੋਲ ਪਈਆਂ ਵਾ। ਉਸ ਤੋਂ ਬਾਅਦ ਉਹ ਸਿਰ ਤੇ ਟੋਪੀ ਪਾ ਕੇ ਤੁਹਾਨੂੰ ਵੀ ਰਾਤ ਨੂੰ ਮਿਲ ਕੇ ਤੁਹਾਡੇ ਕੋਲੋਂ ਮਾਫੀ ਮੰਗ ਲੈਂਦਾ ਵਾ ਤੇ ਤੁਹਾਡੀ ਰਹਿਨੁਮਾਈ ਦੇ ਵਿੱਚ ਚੱਲਣ ਦੀ ਕਮਿਟਮੈਂਟ ਕਰ ਗਿਆ, ਜਿਹਨੂੰ ਉਹ ਹੁਣ ਤੱਕ ਨਿਭਾ ਰਿਹਾ। ਉਹ ਤੁਹਾਡੇ ਖਿਲਾਫ ਨਾ ਕਿਤੇ ਬੋਲਦਾ, ਨਾ ਕਿਤੇ ਪ੍ਰੋਟੈਸਟ ਕਰਦਾ। ਫਿਰ ਤੁਹਾਡਾ ਪੰਜਾਬ ਦੇ ਨਾਲ ਪ੍ਰੇਮ ਕਿੱਥੇ ਆ? ਕੀ ਉਹ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ? ਇਹ ਸੱਚਾ ਪਿਆਰ ਹੋਊਗਾ ਵੀ ਇੱਕ ਮਤਲਬ ਇੱਕ ਤਰਫਾ ਨਾ ਚੱਲਿਆ ਜਾਵੇ, ਨਿਰਪੱਖ ਹੋ ਕੇ ਇਹ ਜਾਂਚ ਕੀਤੀ ਜਾਵੇ, ਨਿਰਪੱਖ ਹੋ ਕੇ ਉਹਨੂੰ ਵੀ ਅੰਦਰ ਦਿੱਤਾ ਜਾਵੇ। ਇਹ ਨਹੀਂ ਵੀ ਜਿਹੜਾ ਤੁਹਾਡੇ ਪੈਰੀ ਪੈ ਗਿਆ, ਜਿਹੜਾ ਤੁਹਾਡੀ ਈਨ ਮੰਨ ਗਿਆ ਤੇ ਉਹ ਜਿੰਨਾ ਮਰਜ਼ੀ ਪੰਜਾਬ ਨੂੰ ਉਹਨੇ ਲੁੱਟਿਆ ਹੋਵੇ ਉਹਨੂੰ ਕੁਝ ਨਹੀਂ ਕਹਿਣਾ। ਅਸਲੀ ਇਨਕਲਾਬ ਇਹ ਹੋਊਗਾ। ਨਹੀਂ ਤੇ ਇੱਕ ਸ਼ੇਰ ਤੁਹਾਡੇ ਉੱਤੇ ਬਹੁਤ ਖੂਬ ਢੁੱਕਦਾ ਵਾ, ਮੈਂ ਤੁਹਾਨੂੰ ਇਹ ਇਹ ਲਾਈਨਾਂ ਸੰਬੋਧਨ ਕਰਨੀਆਂ ਚਾਹੁੰਦਾ ਵਾਂ। ਪਹਿਲਾਂ ਤੇਰਾ ਮਜ਼ਾਕ ਉਡਾਉਂਦੇ ਰਹੇ ਸੀ ਮੁੱਖ ਮੰਤਰੀ ਜਦੋਂ ਤੱਕ ਤੁਸੀਂ ਬਣੇ ਨਹੀਂ ਸੀ, ਤੈਨੂੰ ਭੰਡ ਕਹਿ ਕੇ, ਤੈਨੂੰ ਸ਼ਰਾਬੀ ਕਹਿ ਕੇ, ਪਰ ਉਸ ਜਦੋਂ ਤੇਰੀ ਉਹ ਮਤਲਬ ਬਦਨਾਮੀ ਕਰਦੇ ਸੀਗੇ, ਉਸ ਬਦਨਾਮੀ ਦੇ ਵਿੱਚ ਵੀ ਤੂੰ ਪੰਜਾਬੀਆਂ ਨੂੰ ਸੁਪਨੇ ਵਿਖਾਏ, ਪੰਜਾਬੀਆਂ ਨੂੰ ਉਹਨਾਂ ਦੇ ਸੁਪਨੇ ਪੂਰੇ ਕਰਨ ਦੀ ਤੂੰ ਪ੍ਰਣ ਲਿਆ ਤੇ ਤੂੰ ਇਹ ਕਿਹਾ ਸੀਗਾ ਵੀ ਮੈਂ ਕੋਈ ਕਸਰ ਜਿਹੜੀ ਨਹੀਂ ਛੱਡੂੰਗਾ। ਪਰ ਜੇ ਤੂੰ ਉਹ ਪੰਜਾਬੀਆਂ ਦੇ ਸੁਪਨੇ ਹੁਣ ਪੂਰਾ ਨਹੀਂ ਨਿਭਾ ਰਿਹਾ, ਤੇ ਫਿਰ ਇਹ ਸ਼ਾਇਰ ਨੇ ਇੱਕ ਬਹੁਤ ਖੂਬ ਤੇਰੇ ਉੱਤੇ ਲਿਖਿਆ ਵਾ ਕਿ ਥਕੀ ਥਕੀ ਹੁਈ ਪਲਕੋਂ ਸੇ, ਥਕੀ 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 ਹੁਈ ਪਲਕੋਂ ਸੇ ਖ਼ਾਬ ਲਿਖਤਾ ਰਹਾ, ਉਹ ਰੇਗਜ਼ਾਰ, ਉਹ ਰੇਗਜ਼ਾਰ ਕਹਿੰਦੇ ਆ ਰੇਗਿਸਤਾਨ ਨੂੰ, वो रेगज़ार में था और गुलाब लिखता रहा, जिसे पुकारा गया था बड़ी हिकारत से, वो दुश्मन को भी इज्जत माब लिखता रहा। अब उस कलम से कसीदे लिखाए जाते हैं, वही कलम जो कभी ਇਨਕਲਾਬ ਲਿਖਤਾ ਰਹਾ। ਇਹ ਫੇਰ ਸ਼ੇਰ ਤੁਹਾਡੇ ਉੱਤੇ ਢੁੱਕਦਾ ਵਾ ਜੇ ਤੁਸੀਂ ਪੰਜਾਬੀਆਂ ਦੇ ਨਾਲ ਇਨਸਾਫ ਨਹੀਂ ਕਰਦੇ। ਹੁਣ ਮੈਂ ਜੋ ਤੁਹਾਨੂੰ ਬਿਕਰਮ ਦੇ ਹੱਕ 'ਚ ਬੋਲਣ ਵਾਲੇ ਆ, ਜੋ ਤੁਹਾਨੂੰ ਮਤਲਬ ਇਹ ਇਹ ਜਿਹੜੇ ਜਿਹੜੇ ਵੀ ਉਹਦੇ ਉੱਤੇ ਸਫਾਈਆਂ ਦੇ ਰਹੇ ਆ, ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਨ੍ਹਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਆ, ਜਿਨ੍ਹਾਂ ਦੇ ਵਿੱਚ ਸਰਦਾਰ PartapSinghBajwa ਵਾ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਆ, ਜਿਹਦੇ ਵਿੱਚ ਖਹਿਰਾ ਸਾਹਿਬ ਆ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਤੁਸੀਂ ਸਾਰਿਆਂ ਨੇ ਮਤਲਬ ਇੱਕੋ ਹੀ ਇਹ ਬਿਆਨ ਜਿਹੜਾ ਉਹ ਰਲਿਆ ਮਿਲਿਆ ਦਿੱਤਾ ਕਿ ਪੰਜ ਸੌ ਚਾਲੀ ਕਰੋੜ ਦਾ ਜਿਹੜਾ ਬਿਕਰਮ ਦੇ ਉੱਤੇ ਕੇਸ ਬਣਾਇਆ ਗਿਆ ਵਾ, ਉਹ ਕੋਈ ਨਸ਼ੇ ਦਾ ਕੇਸ ਨਹੀਂਗਾ, ਉਹ ਵੱਧ ਜਿਹੜੀ ਅਹੁਦੇ ਦੀ ਦੁਰਵਰਤੋਂ ਕਰਕੇ ਵੱਧ ਜਾਇਦਾਦ ਬਣਾਉਣ ਦਾ ਕੇਸ ਆ, ਕੋਈ ਐਨ ਡੀ ਪੀ ਐਸ ਦਾ ਕੇਸ ਥੋੜੀ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਜੇ ਕੇਸ ਡਰੱਗ ਦਾ ਕੇਸ ਨਹੀਂ ਵੀ ਹੈਗਾ, ਕਨਫਲਿਕਟ ਆਫ ਜਿਹੜਾ ਇੰਟਰਸਟ ਦਾ ਕੇਸ ਆ, ਤੇ ਫਿਰ ਕੀ ਸਾਨੂੰ ਸਾਰੇ ਪੰਜਾਬੀਆਂ ਨੂੰ ਉਹਦੇ ਉੱਤੇ ਮਾਣ ਮਹਿਸੂਸ ਕਰਨਾ ਚਾਹੀਦਾ ਵਾ? ਇਹਦੇ ਵਿੱਚ ਪੰਜਾਬ ਦੀ ਕੋਈ ਲੁੱਟ ਖਸੁੱਟ ਨਹੀਂ ਹੋਈ, ਇਹਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਣਾ ਚਾਹੀਦਾ, ਇਹਦੇ ਵਿੱਚ ਆਪਾਂ ਨੂੰ ਬੜਾ ਮਤਲਬ ਮਾਣ ਮਹਿਸੂਸ ਹੋ ਰਿਹਾ ਇਹਨਾਂ ਚੀਜ਼ਾਂ ਇਹ ਗੱਲਾਂ ਕਹਿ ਕੇ ਵੀ ਇਹ ਨਸ਼ੇ ਵਾਲਾ ਕੇਸ ਨਹੀਂ, ਇਹ ਪੰਜਾਬ ਨੂੰ ਲੁੱਟਣ ਵਾਲਾ ਕੇਸ ਆ, ਇਹ ਪੈਸੇ ਵੱਧ ਇਕੱਠੇ ਕਰਨ ਵਾਲਾ ਕੇਸ ਆ। ਮੈਂ ਹਮਾਇਤ ਕਰਨ ਵਾਲੇ ਤੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ ਤੇ ਸਾਰੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਵੀ ਪੰਜ ਸੌ ਚਾਲੀ ਕਰੋੜ ਰੁਪਈਆ ਬਹੁਤ ਘੱਟ ਰਕਮ ਆ। ਇਸ ਤੋਂ ਵੱਧ ਕਿਤੇ ਇੱਕ ਸਾਲ ਦਾ, ਦਸ ਸਾਲ ਸਰਕਾਰ ਰਹੀ ਆ ਅਕਾਲੀ ਦਲ ਦੀ, ਪੰਜ ਸੌ ਚਾਲੀ ਕਰੋੜ ਤੋਂ ਵੱਧ ਇੱਕ ਸਾਲ ਦਾ ਤੇ ਇਹਨਾਂ ਨੂੰ ਰੇਤਾ ਦੇ ਵਿੱਚ ਹੀ ਆ ਜਾਂਦਾ ਰਿਹਾ ਸੀਗਾ, ਜਿਹੜਾ ਇਹਨਾਂ ਦੀ ਕੋਠੀ ਪੈਸਾ ਆਉਂਦਾ ਰਿਹਾ ਵਾ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਹੀਂ ਸੀ ਬਣੀ, ਬਾਦਲ ਸਰਕਾਰ ਨਹੀਂ ਸੀ ਬਣੀ, ਪਹਿਲਾਂ ਕਿਸੇ ਨੇ ਨਜਾਇਜ਼ ਮਾਈਨਿੰਗ ਹੁੰਦੀ ਹੈ ਕਿਸੇ ਨੂੰ ਪਤਾ ਸੀਗਾ ਵੀ ਨਜਾਇਜ਼ ਮਾਈਨਿੰਗ ਵੀ ਕੋਈ ਸ਼ਬਦ ਆ? ਇਹ ਸ਼ਬਦ ਵੀ ਕਿਸੇ ਨੇ ਸੁਣਿਆ ਸੀਗਾ ਨਜਾਇਜ਼ ਮਾਈਨਿੰਗ ਕੀ ਆ? ਕਿਵੇਂ ਰੇਤਾ ਦੇ ਉੱਤੇ ਕਬਜ਼ਾ ਕੀਤਾ ਗਿਆ, ਕਿਵੇਂ ਇਹਨੂੰ ਮਹਿੰਗਾ ਕੀਤਾ ਗਿਆ, ਕਿਵੇਂ ਪੰਜਾਬ ਨੂੰ ਲੁੱਟਿਆ ਗਿਆ, ਇਹ ਤੁਹਾਡੇ ਰਾਜ ਵੇਲੇ ਸ਼ੁਰੂ ਹੋਇਆ ਔਰ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ ਹੁਣ ਤੱਕ ਇਹ ਕੰਮ ਜਿਹੜਾ ਚੱਲਣ ਡਿਆ ਵਾ, ਰੇਤ ਮਾਫੀਆ ਅੱਜ ਵੀ ਓਨਾ ਹੀ ਸਰਗਰਮ ਆ। ਹੁਣ ਮੈਂ ਗੱਲ ਕਰਨ ਲੱਗਾ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਬਿਕਰਮ ਦੇ ਉੱਤੇ ਤੇ ਬਿਕਰਮ ਦੇ ਵਕੀਲਾਂ ਨੂੰ ਜਿਹੜੇ ਉਹਦੇ ਉੱਤੇ ਪ੍ਰੈਸ ਕਾਨਫਰੰਸਾਂ ਕਰ ਕਰਕੇ ਸਫਾਈਆਂ ਦੇ ਰਹੇ ਆ, ਇਸ ਕੇਸ ਦੇ ਉੱਤੇ ਸਫਾਈਆਂ ਦੇ ਰਹੇ ਆ, ਉਹਨਾਂ ਸਾਰਿਆਂ ਨੂੰ ਮੈਂ ਕੱਲੀ ਕੱਲੀ ਗੱਲ ਦਾ ਜਵਾਬ ਦੇਣਾ ਚਾਹੁੰਦਾ ਵਾਂ। ਸਰਦਾਰ ਸੁਖਬੀਰ ਸਿੰਘ ਜੀ, ਪਹਿਲਾਂ ਤੇ ਤੁਸੀਂ ਸੁਣੋ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਦੇ ਵਿੱਚ ਤੁਸੀਂ ਇੱਕ ਗੱਲ ਕਹੀ ਕਿ ਪੰਜਾਬ ਨੂੰ ਇੱਕ ਖੇਤਰੀ ਤੇ ਪੰਥਕ ਪਾਰਟੀ ਦੀ ਲੋੜ ਆ, ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਆ। ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਬਿਕਰਮ ਮਜੀਠੀਏ ਦਾ ਸ਼ਰਾਬ ਦਾ ਕਾਰੋਬਾਰ ਉੱਨੀ ਸੌ ਸੰਤਾਲੀ ਦਾ ਚੱਲਣ ਡਿਆ ਵਾ। ਕੀ ਪੰਥਕ ਪਰਿਵਾਰਾਂ ਨੂੰ ਸ਼ਰਾਬ ਦਾ ਜਿਹੜਾ ਕੰਮ ਆ, ਜਿਹੜੇ ਪੰਥ ਦੀ ਅਗਵਾਈ ਕਰਦੇ ਆ, ਇਹ ਕੰਮ ਪੰਥਕ ਪਰਿਵਾਰਾਂ ਨੂੰ, ਪੰਥਕ ਸਰਕਾਰਾਂ ਨੂੰ ਸੋਭਦੇ ਆ? ਪਹਿਲੀ ਗੱਲ ਤੇ ਇਹ ਕੰਮ ਹੀ ਛੱਡ ਦੇਣੇ ਚਾਹੀਦੇ ਆ। ਦੂਜੀ ਗੱਲ, ਤੁਸੀਂ ਪੰਥਕ ਸਰਕਾਰ ਦਾ ਹਵਾਲਾ ਦੇ ਰਹੇ ਹੋ, ਪੰਥਕ ਪਾਰਟੀ ਦਾ ਹਵਾਲਾ ਦੇ ਰਹੇ ਹੋ, ਕੀ ਸੁਮੇਧ ਸਿੰਘ ਸੈਣੀ ਤੇ ਹਜ਼ਾਰ ਆਲਮ ਵਰਗਿਆਂ ਨੂੰ, ਜਿਨ੍ਹਾਂ ਦੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨੂੰ ਮਾਰਿਆ, ਉਹਨਾਂ ਨੂੰ ਡੀਜੀਪੀ ਲਾਉਣਾ, ਉਸ ਤੋਂ ਬਾਅਦ ਤੁਹਾਡੀ ਪੰਥਕ ਪਾਰਟੀ ਵੱਲੋਂ ਉਹਨਾਂ ਨੂੰ ਐਮਐਲਏ ਦੀਆਂ ਟਿਕਟਾਂ ਦੇ ਕੇ ਨਵਾਜਣਾ, ਕੀ ਇਹ ਪੰਥਕ ਏਜੰਡਾ ਸੀਗਾ? ਇਹ ਕੀ ਇਹ ਸਿੱਖ ਕੌਮ ਦੀ ਰਾਖੀ ਆ? ਕੀ ਇਹ ਪੰਥ ਦੀ ਰਾਖੀ ਆ? ਕੀ ਪੰਥਕ ਸਰਕਾਰ ਵਿੱਚ ਬੇਅਦਬੀਆਂ ਹੋਣਾ, ਉਸ ਤੋਂ ਬਾਅਦ ਉਹਨਾਂ ਦੀ ਵੋਟਾਂ 'ਚ ਬਹੁ ਗਿਣਤੀ ਵੇਖ ਕੇ ਦੋਸ਼ੀਆਂ ਨੂੰ ਸਜ਼ਾ ਨਾ ਦੇ ਸਕਣਾ, ਇਹ ਪੰਥ ਨਾਲ ਧੋਖਾ ਤੇ ਪੰਥ ਨਾਲ ਜਿਹੜੀ ਇਹ ਗੱਦਾਰੀ ਨਹੀਂ ਸੀ? ਗੁਰੂ ਆਪਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਆਪਾਂ ਸਾਰੇ ਹੀ ਉਹਨਾਂ ਨੂੰ ਫੋਲੋ ਕਰਦੇ ਹਾਂ ਕਿ ਜਿੱਡੀ ਵੱਡੀ ਉਸ ਪਰਿਵਾਰ ਦੀ ਕੁਰਬਾਨੀ ਆ, ਜਿੱਡੀ ਵੱਡੀ ਦਸਮ ਪਿਤਾ ਦੀ ਕੁਰਬਾਨੀ ਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੌਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸੀਗਾ, ਤੇ ਤੁਸੀਂ ਤੁਸੀਂ ਇਸ ਦੇ ਉਲਟ ਕੇਂਦਰ ਦੇ ਵਿੱਚ ਭੈਣ ਹਰਸਿਮਰਤ ਕੌਰ ਬਾਦਲ ਨੂੰ ਇੱਕ ਵਜ਼ੀਰੀ ਦਿਵਾਉਣ ਦੇ ਬਦਲੇ ਸਾਰੀ ਕੌਮ ਹੀ ਪਰਿਵਾਰ ਦੇ ਉੱਤੋਂ ਵਾਰ ਦਿੱਤੀ, ਪੰਜਾਬ ਦੇ ਸਾਰੇ ਹੱਕ ਜਿਹੜੇ ਆ ਉਹ ਕੇਂਦਰ ਕੋਲ ਗਹਿਣੇ ਰੱਖ ਦਿੱਤੇ। ਕੀ ਇਹ ਕੌਮ ਦੇ ਨਾਲ ਗੱਦਾਰੀ ਨਹੀਂ ਆ ਤੁਹਾਡੇ ਵੱਲੋਂ ਜਿਹੜੀ ਕੀਤੀ ਗਈ ਆ? ਸੁਖਬੀਰ ਜੀ, ਪਹਿਲੀ ਗੱਲ ਤੁਸੀਂ ਪਤਾ ਕੀ ਕਰ ਰਹੇ ਹੋ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ? ਹੁਣ ਕੱਲੀ ਕੱਲੀ ਗੱਲ ਦਾ ਜਵਾਬ ਸੁਣਿਓ। ਅਸੀਂ ਵੀ ਤੁਹਾਡੇ ਨਾਲ ਹੀ ਰਹੇ ਆ, ਸਾਨੂੰ ਵੀ ਪਤਾ ਵੀ ਜਿਹੜੀ ਕੰਪਨੀ ਸੀਗੀ, ਜਿਹੜੀ ਸਰਾਇਆ ਸਟੇਟ ਸੀਗੀ, ਉਹਦੇ ਕੀ ਹਾਲਾਤ ਸੀਗੇ। ਤੁਸੀਂ ਹਵਾਲਾ ਦਿੱਤਾ ਕਿ ਸਰਾਇਆ ਸਟੇਟ ਕੰਪਨੀ ਜਿਹੜੀ ਬਿਕਰਮ ਦੀ, ਇਹ ਉੱਨੀ ਸੌ ਸੱਤ ਤੋਂ ਚੱਲੀ ਆ ਰਹੀ ਆ, ਉਦੋਂ ਦੀ ਇਹ ਕੰਪਨੀ ਬਣੀ ਆ ਔਰ ਉੱਨੀ ਸੌ ਸੰਤਾਲੀ ਤੋਂ ਇਹਨੇ ਸ਼ਰਾਬ ਦਾ ਜਿਹੜਾ ਕੰਮ ਸ਼ੁਰੂ ਕੀਤਾ ਸੀਗਾ। ਹੁਣ ਮੈਂ ਨਾਲ ਨਾਲ ਹੀ ਇਹਦੇ ਜਵਾਬ ਦੇਣੇ ਚਾਹੁੰਦਾ ਵਾਂ ਕਿ ਜਿਹੜਾ ਕਾਰੋਬਾਰ, ਕਾਰੋਬਾਰਾਂ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਲੋਕਾਂ ਦੇ ਆਉਂਦੇ ਆ, ਲੋਕ ਤਾਂਹ ਵੀ ਚੜ੍ਹਦੇ ਆ, ਥੱਲੇ ਵੀ ਡਿੱਗਦੇ ਆ, ਫਿਰ ਉੱਪਰ ਉੱਠ ਪੈਂਦੇ ਆ। ਇਹ ਕੰਪਨੀ ਇਸ ਕਗਾਰ ਦੇ ਉੱਤੇ ਆ ਗਈ ਸੀ, ਇਹ ਕੰਪਨੀ ਬੰਦ ਹੋ ਚੁੱਕੀ ਸੀਗੀ, ਬੈਂਕ ਕਰਪਟ ਹੋ ਗਈ ਸੀ, ਬੈਂਕਾਂ ਦੇ ਕਬਜ਼ੇ ਹੇਠ ਸੀਗੀ। ਇਹਦੀ ਸ਼ੂਗਰ ਮਿਲ ਕੀ, ਇਹਦੇ ਜਹਾਜ਼ ਕੀ ਜਿਹੜੇ ਹੈਂਗਰ 'ਚ ਲੱਗੇ ਸੀਗੇ, ਇਹਦੀਆਂ ਬਾਕੀ ਸਾਰੀਆਂ ਕੰਪਨੀਆਂ ਉਹ ਬੈਂਕ ਦੇ ਕਰਜ਼ੇ ਹੇਠ ਸੀਗੀਆਂ। ਗੁਜ਼ਾਰਾ ਬਹੁਤ ਮੁਸ਼ਕਲ ਸੀਗਾ। ਹਾਲਾਤ ਇਹ ਸੀਗੇ Majithia ਪਰਿਵਾਰ ਦੇ ਕਿ ਉਹਨਾਂ ਦਾ ਬਹੁਤ ਵੱਡਾ ਘਰ ਆ ਜਿਹੜਾ, ਜਿੱਥੇ ਅੱਜ ਵੀ ਉਹ ਰਹਿੰਦੇ ਆ, ਸੈਨਿਕ ਫਾਰਮ ਹਾਊਸ ਕਲੋਨੀ ਆ ਦਿੱਲੀ ਦੇ ਵਿੱਚ, ਉੱਥੇ ਬਹੁਤ ਬਹੁਤ ਵੱਡੇ ਮਤਲਬ ਏਕੜਾਂ ਦੇ ਵਿੱਚ ਲੋਕਾਂ ਦੇ ਘਰ ਨੇ। ਉਹ ਘਰ ਜਿਹੜਾ ਉਹ ਵਿਕ ਚੁੱਕਾ ਸੀਗਾ ਜਾਂ ਬੈਂਕ ਨੇ ਉਹਦੀ ਬੋਲੀ ਲਾ ਕੇ ਵੇਚ ਦਿੱਤਾ ਸੀਗਾ ਔਰ ਸਾਰਾ ਪਰਿਵਾਰ ਇੱਕ ਚਾਰ ਮਰਲੇ ਦੇ ਘਰ ਦੇ ਵਿੱਚ ਨਿਜ਼ਾਮੂਦੀਨ ਦੇ ਵਿੱਚ, ਦਿੱਲੀ ਦੇ ਵਿੱਚ ਇੱਕ ਜਗ੍ਹਾ ਵਾ, ਉਹਦੇ ਵਿੱਚ ਇਹ ਕਿਰਾਏ ਦੇ ਉੱਤੇ ਰਹਿੰਦੇ ਸੀਗੇ। ਮੇਰਾ ਖਿਆਲ ਆ ਵੀ ਥੱਲੇ ਮਾਲਕ ਮਕਾਨ ਰਹਿੰਦਾ ਸੀਗਾ, ਉੱਤੇ ਸਾਰਾ Majithia. ਮੈਂ ਕੋਈ ਮਜ਼ਾਕ ਨਹੀਂ ਉਡਾ ਰਿਹਾ, ਇਹ ਹਾਲਾਤ ਕਿਸੇ ਦੇ ਵੀ ਹੋ ਸਕਦੇ ਆ, ਮੈਂ ਵੀ ਕਿਰਾਏ ਤੇ ਰਿਹਾ ਵਾਂ। ਮਤਲਬ ਮੈਂ ਦੱਸ ਰਿਹਾ, ਹਾਲਾਤ ਦੱਸ ਰਿਹਾ ਵਾਂ ਵੀ ਸਾਰਾ ਪਰਿਵਾਰ ਉੱਥੇ ਕਿਰਾਏ ਤੇ ਰਹਿੰਦਾ ਸੀਗਾ, ਮਾਲਕ ਥੱਲੇ ਰਹਿੰਦਾ ਸੀਗਾ ਤੇ ਇਹ ਉੱਤੇ ਰਹਿੰਦੇ ਸੀਗੇ। ਫਿਰ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਤੁਹਾਡੀ ਸਰਕਾਰ ਬਣਦੀ ਆ, ਪੰਜਾਬ 'ਚ ਤੁਹਾਡੀ ਸਰਕਾਰ ਬਣ ਜਾਂਦੀ ਆ ਤੇ ਕੇਂਦਰ ਦੇ ਵਿੱਚ ਥੋੜੀ ਦੇਰ ਬਾਅਦ ਤੁਸੀਂ ਵਜ਼ੀਰ ਬਣ ਜਾਂਦੇ ਹੋ, ਤੇ ਫਿਰ ਇਹਨਾਂ ਦੀ ਸ਼ਰਾਬ ਦੀ ਫੈਕਟਰੀ ਦਾ ਕੰਮ ਥੋੜਾ ਥੋੜਾ ਚੱਲਣਾ ਸ਼ੁਰੂ ਹੁੰਦਾ ਵਾ। ਤੁਸੀਂ ਇਹਨੂੰ ਲੀਹ ਦੇ ਉੱਤੇ ਲਿਆਉਣ ਦੀ ਕੋਸ਼ਿਸ਼ ਕਰਦੇ ਹੋ। ਉਸ ਤੋਂ ਬਾਅਦ ਆ ਸਰਕਾਰ ਆ ਜਾਂਦੀ ਆ ਦੋ ਹਜ਼ਾਰ ਦੋ ਦੋ ਹਜ਼ਾਰ ਸੱਤ ਤੱਕ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਦੇ ਨਾਲ ਤੇ ਆਲਰੇਡੀ ਇਸ ਪਰਿਵਾਰ ਦੇ ਬਹੁਤ ਨਜ਼ਦੀਕੀ ਸੰਬੰਧ ਸੀਗੇ ਔਰ ਸ਼ਰਾਬ ਦਾ ਕਾਰੋਬਾਰ ਇਹਨਾਂ ਦਾ ਉਦੋਂ ਵੀ ਚੱਲਦਾ ਰਹਿੰਦਾ ਵਾ, ਪਰ ਉਸ ਪੱਧਰ ਦੇ ਉੱਤੇ ਨਹੀਂ ਕਿ ਇਹਨਾਂ ਦੀ ਰਜਵਾੜਾ ਸ਼ਾਹੀ ਜਿਹੜੀ ਉਹ ਵਾਪਸ ਆ ਜੇ। ਹਾਂ, ਪਰ ਗੁਜ਼ਾਰਾ ਜਿਹੜਾ ਉਹ ਬਹੁਤ ਵਧੀਆ ਚੱਲਣਾ ਸ਼ੁਰੂ ਹੋ ਜਾਵੇ।
ਉਸ ਤੋਂ ਬਾਅਦ ਕਿਉਂਕਿ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੋ ਤੱਕ ਸਾਰ ਪ੍ਰਕਾਸ਼ ਸਿੰਘ ਬਾਦਲ ਬਹੁਤ ਪਾਵਰਫੁਲ ਮੁੱਖ ਮੰਤਰੀ ਰਹੇ ਆ, ਪੰਜਾਬ ਦੇ ਉੱਤੇ ਉਹਨਾਂ ਦਾ ਪੂਰਾ ਕਬਜ਼ਾ ਰਿਹਾ ਵਾ, ਔਰ ਤੁਸੀਂ ਇਹਨਾਂ ਦੀ ਲੋੜ ਤੋਂ ਵੱਧ ਉਹਨਾਂ ਤੋਂ ਬਾਹਰ ਜਾ ਕੇ ਮਦਦ ਹੀ ਨਹੀਂ ਸੀ ਕਰ ਸਕਦੇ। ਬੈਂਕ ਕਰਜ਼ੇ ਤੇ ਇਹਨਾਂ ਦੇ ਮਤਲਬ ਉਹ ਉਹ ਬੈਂਕ ਦੇ ਕਰਜ਼ੇ ਉਦੋਂ ਵੀ ਇਹਨਾਂ ਦੇ ਉੱਤੇ ਖਲੋਤੇ ਸੀਗੇ। ਇਹ ਤੁਸੀਂ ਵੀ ਨਹੀਂ ਕਰ ਸਕੇ ਵੀ ਬੈਂਕ ਤੋਂ ਇਹਨਾਂ ਨੂੰ ਬਾਹਰ ਕਰ ਦਿੱਤਾ ਜਾਵੇ, ਬੈਂਕ ਦੇ ਸਾਰੇ ਕਰਜ਼ੇ ਲਾਹ ਦਿੱਤੇ ਜਾਣ। ਹਾਲਾਤ ਇਹ ਸੀਗੇ ਕਿ ਦੋ ਹਜ਼ਾਰ ਸੱਤ ਤੱਕ ਵੀ ਇਹ ਪਰਿਵਾਰ ਜਿਹੜਾ ਦਿੱਲੀ ਦੇ ਵਿੱਚ ਚਾਰ ਮਰਲੇ ਦੇ ਘਰ ਦੇ ਵਿੱਚ ਜਿਹੜਾ ਉਹ ਕਿਰਾਏ ਦੇ ਉੱਤੇ ਰਹਿੰਦਾ ਰਿਹਾ। ਅੱਗੇ ਸਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਇੱਕ ਜ਼ਿਕਰ ਕਰ ਰਹੇ ਹੋ ਕਿ ਕਲੀਅਰ ਵਾਟਰ ਹਾਊਸ ਕੰਪਨੀ, ਉਹਦੀ ਤੁਸੀਂ ਗੱਲ ਕੀਤੀ ਹੈ ਕਿ ਗਿਆਰਾਂ ਦਸੰਬਰ ਦੋ ਹਜ਼ਾਰ ਪੰਜ ਨੂੰ ਇਸ ਕੰਪਨੀ ਦੀ ਇਸ ਬੰਦ ਪਈ ਤੇ ਬੈਂਕ ਕਰਪਟ ਜਿਹੜੀ ਏ ਸਰਾਇਆ ਸਟੇਟ ਸੀਗੀ, ਇਹਦੇ ਨਾਲ ਇੱਕ ਡੀਲ ਹੁੰਦੀ ਹੈ, ਜਿਸ ਡੀਲ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਉਹ ਜਿਹੜੀ ਕੰਪਨੀ ਹੈ ਕਲੀਅਰ ਵਾਟਰ, ਉਹ ਪੱਚੀ ਪਰਸੈਂਟ ਸ਼ੇਅਰ ਜਿਹੜੇ ਉਹ ਸਰਾਇਆ ਸਟੇਟ ਦੇ ਖਰੀਦ ਲੈਂਦੀ ਹੈ, ਉਹਦੇ ਬਦਲੇ ਪੈਂਤੀ ਕਰੋੜ ਰੁਪਈਆ ਇਹਨਾਂ ਨੂੰ ਦਿੰਦੀ ਹੈ ਔਰ ਨੱਬੇ ਕਰੋੜ ਰੁਪਈਏ ਦਾ ਲੋਨ ਇਹਨਾਂ ਦੇ ਉੱਤੇ ਚੜਾਉਂਦੀ ਹੈ। ਹੁਣ ਸਵਾਲ ਇਹ ਹੈ ਕਿ ਜੇ ਸਰਾਇਆ ਸਟੇਟ ਪਹਿਲਾਂ ਹੀ ਪ੍ਰੋਫਿਟ ਦੇ ਵਿੱਚ ਸੀਗੀ ਤੇ ਫਿਰ ਕਿਹੜਾ ਬੰਦਾ ਵਾ ਜਿਹੜਾ ਆਪਣੇ ਪੱਚੀ ਪਰਸੈਂਟ ਸ਼ੇਅਰ ਵੇਚ ਦਿੰਦਾ ਵਾ, ਕਿਹੜਾ ਬੰਦਾ ਆਪਣੀ ਪ੍ਰੋਫਿਟ ਵਾਲੀ ਕੰਪਨੀ ਦਾ ਹਿੱਸਾ ਵੇਚਦਾ ਵਾ? ਕਾਰਨ ਇਹ ਸੀਗਾ ਕਿ ਜੇ ਉਹ ਪੱਚੀ ਪਰਸੈਂਟ ਸ਼ੇਅਰ ਨਾ ਵੇਚਦੇ, ਉਹਦੇ ਕੋਲੋਂ ਕਰਜ਼ਾ ਨਾ ਲੈਂਦੇ, ਉਹਦੇ ਕੋਲੋਂ ਪੈਸੇ ਨਾ ਲੈਂਦੇ, ਤੇ ਬੈਂਕਾਂ ਨੇ ਇਹ ਸਾਰੀਆਂ ਚੀਜ਼ਾਂ ਕੌਡੀਆਂ ਦੇ ਭਾਅ ਲੈ ਜਾਣੀਆਂ ਸੀਗੀਆਂ, ਜਿਵੇਂ ਉਹਨਾਂ ਦਾ ਘਰ ਚਲਾ ਗਿਆ ਸੀਗਾ। ਇਸ ਗੱਲ ਨੂੰ ਤੁਸੀਂ ਵੀ ਬੋਲਦੇ ਬੋਲਦੇ ਰਹਿ ਗਏ ਸਾਰ ਸੁਖਬੀਰ ਸਿੰਘ ਬਾਦਲ ਜੀ, ਤੁਸੀਂ ਕੰਟਰੋਲ ਕਰ ਗਏ। ਤੁਸੀਂ ਆਪਣੀ ਜਿਹੜੀ ਵੀਡੀਓ ਆ, ਜਿਹੜੀ ਪ੍ਰੈਸ ਕਾਨਫਰੰਸ ਆ, ਉਹਨੂੰ ਚੈੱਕ ਕਰਿਓ, ਅਠਾਰਾਂ ਮਿੰਟ ਉੱਨੀ ਸਕਿੰਟ ਦੇ ਉੱਤੇ ਤੁਸੀਂ ਬੋਲਦੇ ਬੋਲਦੇ ਰਹਿ ਜਾਂਦੇ ਹੋ ਕਿ ਜਦੋਂ ਕੰਪਨੀ ਨੇ ਡੀਲ ਕੀਤੀ ਆ ਤੇ ਹੋ ਸਕਦਾ ਸੀ ਇਹ ਕੰਪਨੀ ਜਿਹੜੀ ਆ ਉਦੋਂ ਸਟੈਬਲਿਸ਼ ਹੋ ਜਾਂਦੀ। ਇਹਦਾ ਮਤਲਬ ਇਹ ਆ ਵੀ ਇਹ ਬੋਲਦੇ ਬੋਲਦੇ ਤੁਹਾਡੇ ਲਫ਼ਜ਼ ਜਿਹੜੇ ਤੁਹਾਡੇ ਮੂੰਹ ਦੇ ਵਿੱਚ ਦੁਬਾਰਾ ਵਾਪਸ ਚਲੇ ਜਾਂਦੇ ਆ, ਕਿਉਂਕਿ ਇਹ ਕੰਪਨੀ ਉਸ ਵੇਲੇ ਸਟੇਬਲ ਨਹੀਂ ਸੀ। ਤੁਸੀਂ ਇਹ ਸ਼ਬਦ ਬੋਲਣ ਦੀ ਕੋਸ਼ਿਸ਼ ਕੀਤੀ ਕਿ ਇਹ ਡੀਲ ਤਾਂ ਹੋਈ ਸੀ ਕਿ ਇਹ ਸਟੈਬਲਿਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨੂੰ। ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਨਾ ਹੋਵੇ, ਆਪਣਾ ਘਰ ਬਚਾਉਣ ਲਈ ਇਸ ਪਰਿਵਾਰ ਨੇ ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਵੀ ਵੀਹ ਕਰੋੜ ਰੁਪਏ ਦਾ ਲੋਨ ਮੰਗਿਆ ਸੀਗਾ। ਸ਼ਾਇਦ ਉਹ ਡੀਲ ਜਾਂ ਇਹਨਾਂ ਦਾ ਮੰਤਵ ਸੀਗਾ ਜਿਹੜਾ ਇਹਨਾਂ ਦਾ ਲੋਨ ਹੈ ਉਹ ਸਿਰੇ ਨਹੀਂ ਸੀ ਚੜਿਆ, ਤਾਂ ਇਹਨਾਂ ਦੇ ਘਰ ਦੀ ਆਕਸ਼ਨ ਹੋਈ ਸੀ, ਤਾਂ ਇਹਨਾਂ ਨੂੰ ਉਹ ਘਰ ਛੱਡਣਾ ਪਿਆ ਸੀਗਾ। ਫੇਰ ਇੱਕਦਮ ਤਸਵੀਰ ਬਦਲਣੀ ਕਦੋਂ ਸ਼ੁਰੂ ਹੁੰਦੀ ਆ ਸਰਾਇਆ ਸਟੇਟ ਦੀ? ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਤੁਹਾਡੀ ਸਰਕਾਰ ਆ ਜਾਂਦੀ ਆ, ਬਾਦਲ ਸਾਹਿਬ ਦੇ ਬਜ਼ੁਰਗ ਹੋਣ ਕਰਕੇ Majithia ਤੁਹਾਡੇ ਉੱਤੇ ਤੇ ਤੁਹਾਡੀ ਸਰਕਾਰ ਦੇ ਉੱਤੇ ਸਭ ਤੋਂ ਹਾਵੀ ਤੇ ਤਾਕਤਵਰ ਜਿਹੜਾ ਉਹ ਬੰਦਾ ਬਣ ਜਾਂਦਾ ਵਾ। ਸਰਾਇਆ ਸਟੇਟ ਉਸ ਤੋਂ ਬਾਅਦ ਪ੍ਰੋਫਿਟ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦੀ ਆ, ਉਦੋਂ ਤਸਵੀਰ ਬਦਲਦੀ ਆ ਸਰਾਇਆ ਸਟੇਟ ਦੀ, bikram majithia ਬਣ ਜਾਂਦੇ ਨੇ ਉਸ ਤੋਂ ਬਾਅਦ ਪੰਜਾਬ ਐਨਰਜੀ ਡਿਵੈਲਪਮੈਂਟ ਦੇ ਮੰਤਰੀ, ਜਿਸ ਦੇ ਅਧੀਨ ਪੰਜਾਬ ਦੇ ਵਿੱਚ ਸਾਰੇ ਸੋਲਰ ਪਲਾਂਟ ਲੱਗਣੇ ਹੁੰਦੇ ਆ, ਚਾਹੇ ਉਹ ਛੱਤਾਂ ਤੇ ਲੱਗਦੇ ਆ, ਚਾਹੇ ਉਹ ਵੱਡੇ ਵੱਡੇ ਪਲਾਂਟ ਜਿਹੜੇ ਬਿਜਲੀ ਮਹਿਕਮੇ ਨੂੰ ਬਿਜਲੀ ਸਪਲਾਈ ਕਰਦੇ ਆ। ਸਰਾਇਆ ਸਟੇਟ ਦੇ ਅਧੀਨ ਕਈ ਕੰਪਨੀਆਂ ਹਰ ਜ਼ਿਲ੍ਹੇ ਦੇ ਵਿੱਚ ਕੰਪਨੀਆਂ ਬਣਾਈਆਂ ਗਈਆਂ, ਜਿਹਦੇ ਵਿੱਚ ਅਜਨਾਲਾ ਦੇ ਨਾਂ ਦੇ ਉੱਤੇ, ਬਟਾਲਾ ਦੇ ਨਾਂ ਦੇ ਉੱਤੇ, ਨਵਾਂ ਸ਼ਹਿਰ ਦੇ ਨਾਂ ਦੇ ਉੱਤੇ, ਗੁਰਦਾਸਪੁਰ ਦੇ ਨਾਂ ਦੇ ਉੱਤੇ, ਅੰਮ੍ਰਿਤਸਰ ਦੇ ਨਾਂ ਦੇ ਉੱਤੇ ਸਰਾਇਆ ਐਨਰਜੀ ਪ੍ਰਾਈਵੇਟ ਲਿਮਟਿਡ ਦੇ ਅਧੀਨ ਇਹ ਕੰਪਨੀਆਂ।
ਕੰਪਨੀਆਂ ਜਿਹੜੀਆਂ ਬਣਾਈਆਂ ਗਈਆਂ, ਸੋਲਰ ਪਲਾਂਟ ਵੱਡੀ ਮਾਤਰਾ ਦੇ ਵਿੱਚ ਸੋਲਰ ਪਲਾਂਟ ਦੇ ਉੱਤੇ ਸਬਸਿਡੀ ਜਿਹੜੀ ਮਿਲਦੀ ਆ, ਇਹਦੇ ਇਹਦੇ ਜਿਹੜਾ ਕੰਮ ਸਾਰਾ ਉਹ ਤੁਹਾਡੀ ਦੇਖ ਰੇਖ ਦੇ ਵਿੱਚ ਹੋਇਆ। ਇਹਦੇ ਕੰਮ ਕੀ ਸੀਗੇ, ਇਹਨੇ ਕਰਨਾ ਕੀ ਹੁੰਦਾ ਸੀਗਾ ਇਹਨਾਂ ਕੰਪਨੀਆਂ ਕੰਪਨੀਆਂ ਨੇ ਕਿ ਜਿੱਥੇ ਜਿੱਥੇ ਸੋਲਰ ਪਲਾਂਟ ਲੱਗਣੇ ਹੁੰਦੇ ਸੀਗੇ, ਜਿਹੜੀ ਜਿਹੜੀ ਉਹਦੇ ਵਿੱਚ ਮਸ਼ੀਨਰੀ ਲੱਗਣੀ ਹੁੰਦੀ ਸੀਗੀ, ਉਹ ਸਾਰੇ ਪਲਾਂਟ ਦੀ ਮਸ਼ੀਨਰੀ ਸਪਲਾਈ ਕਰਦਾ ਸੀਗਾ ਤੁਹਾਡੇ ਜਿਹੜੇ ਸਾਡੇ ਮਾਣਯੋਗ ਭੈਣ ਨੇ, ਭੈਣ ਜੀ ਗਨੀਵ ਕੌਰ Majithia ਜੀ ਦਾ ਭਰਾ ਜਿਹੜਾ ਵਾ, ਉਹਦਾ ਨਾਂ ਗਜਪਤ ਸਿੰਘ ਗਰੇਵਾਲ ਆ। ਸਾਰੀ ਮਸ਼ੀਨਰੀ bikram majithia ਜੀ ਤੁਹਾਡਾ ਬ੍ਰਦਰ ਇਨ ਲਾ, ਉਹ ਸਾਰੇ ਜਿਹੜੇ ਜਿਹੜੇ ਜਿੰਨੇ ਵੀ ਸੋਲਰ ਪਲਾਂਟ ਲਾਉਣਾ ਹੁੰਦਾ ਸੀਗਾ, ਮਸ਼ੀਨਰੀ ਉਹਦੇ ਕੋਲੋਂ ਲਈ ਜਾਂਦੀ ਸੀ। ਜੇ ਉਹਦੇ ਕੋਲੋਂ ਮਸ਼ੀਨਰੀ ਨਹੀਂ ਲਈ ਜਾਂਦੀ ਸੀ ਤੇ ਉਹ ਪਲਾਂਟ ਪਾਸ ਹੀ ਨਹੀਂ ਸੀ ਹੁੰਦਾ, ਉਹਦੇ ਉੱਤੇ ਸਬਸਿਡੀ ਮਿਲਣੀ ਵੀ ਬੜੀ ਔਖੀ ਹੁੰਦੀ ਸੀਗੀ, ਤਾਂ ਜੋ ਸਾਰੀਆਂ ਕੰਪਨੀਆਂ ਉਹਦੇ ਕੋਲੋਂ ਮਸ਼ੀਨਰੀ ਲੈਂਦੀਆਂ ਸੀ। ਉਹਦੇ ਬਦਲੇ ਦੇ ਵਿੱਚ ਮਹਿੰਗੀ ਮਸ਼ੀਨਰੀ ਮਹਿੰਗੇ ਭਾਅ ਦੇ ਦਿੱਤੀ ਜਾਂਦੀ ਸੀ। ਉਹਦੇ ਬਦਲੇ ਕੰਪਨੀ ਨੂੰ ਫਾਇਦਾ ਕੀ ਦਿੱਤਾ ਜਾਂਦਾ ਸੀਗਾ? ਉਸ ਕੰਪਨੀ ਦੇ ਨਾਲ ਬਿਜਲੀ ਖਰੀਦਣ ਦੇ ਮਹਿੰਗੇ ਭਾਅ ਦੇ ਉੱਤੇ ਐਗਰੀਮੈਂਟ ਕੀਤੇ ਜਾਂਦੇ ਸੀਗੇ। ਮਹਿੰਗੇ ਭਾਅ ਦੇ ਉੱਤੇ ਅੱਜ ਵੀ ਉਹਦੇ ਉਹਦੇ ਉੱਤੋਂ ਬਿਜਲੀ ਖਰੀਦੀ ਜਾ ਰਹੀ ਆ। ਜਦੋਂ ਤੁਹਾਡੀ ਸਰਕਾਰ ਬਦਲਦੀ ਆ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣ ਜਾਂਦੇ ਆ, ਤੇ ਪੀਐਸਪੀਐਲ ਜਿਹੜਾ ਬਿਜਲੀ ਮਹਿਕਮਾ ਵਾ, ਉਹ ਇੱਕ ਰਿਪੋਰਟ ਦਿੰਦਾ ਹੈ ਕਿ ਇਹ ਸਾਰੇ ਜਿਹੜੇ ਐਗਰੀਮੈਂਟ ਆ ਉਹ ਰੱਦ ਹੋਣੇ ਚਾਹੀਦੇ ਆ। ਕਾਂਗਰਸ ਵੇਲੇ ਰਿਪੋਰਟ ਉਹਨਾਂ ਨੇ ਦਰਜ ਕੀਤੀ, ਉਹਨਾਂ ਨੇ ਦਿੱਤੀ ਰਿਪੋਰਟ, ਪਰ ਕੈਪਟਨ ਅਮਰਿੰਦਰ ਸਿੰਘ ਨਾਲ ਤੁਹਾਡੇ ਸਬੰਧ ਇਹੋ ਜਿਹੇ ਸੁਖਾਵੇਂ ਸੀਗੇ ਕਿ ਉਸ ਰਿਪੋਰਟ ਨੂੰ ਮੰਨਿਆ ਹੀ ਨਹੀਂ ਗਿਆ। ਤੇ ਜੇ ਇਸ ਸਰਕਾਰ ਨੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਆਪਾਂ ਕਾਗਜ਼ਾਂ ਦੇ ਵਿੱਚ ਹੀ ਇੰਨੇ ਮਜ਼ਬੂਤ ਰੱਖਿਆ ਸੀਗਾ ਕਿ ਉਹਨਾਂ ਨੂੰ ਕੋਰਟ ਦੇ ਵਿੱਚੋਂ ਸਟੇ ਮਿਲ ਗਏ। ਆਹ ਹਾਲਾਤ ਨੇ ਪੰਜਾਬ ਨੂੰ ਲੁੱਟਣ 'ਚ ਵੀ ਕੋਈ ਕਸਰ ਨਹੀਂ ਛੱਡੀ। ਪੀਐਸਪੀਐਲ ਨੇ ਵੀ ਇੱਕ ਰਿਪੋਰਟ ਦਿੱਤੀ ਸੀ ਕਿ ਇਹਦੇ ਨਾਲ ਸਰਕਾਰ ਦੇ ਉੱਤੇ ਬਹੁਤ ਸਾਰਾ ਬੋਝ ਪੈ ਰਿਹਾ ਵਾ, ਪੰਜਾਬ ਨੂੰ ਬਹੁਤ ਸਾਰਾ ਵਿੱਤੀ ਵਿੱਤੀ ਘਾਟਾ ਪੈ ਰਿਹਾ ਵਾ, ਇਹ ਸਾਰੇ ਜਿਹੜੇ ਆ ਐਗਰੀਮੈਂਟ ਇਹ ਰੱਦ ਹੋਣੇ ਚਾਹੀਦੇ ਆ, ਪਰ ਉਹ ਅੱਜ ਤੱਕ ਰੱਦ ਨਹੀਂ ਹੋਏ। ਆਪਾਂ ਇਹੋ ਜਿਹੇ ਕਾਗਜ਼ ਪੱਤਰ ਉਹਨਾਂ ਨੂੰ ਬਣਾ ਬਣਾ ਦਿੱਤੇ ਆ। ਹੁਣ ਮੈਂ ਗੱਲ ਕਰਨ ਲੱਗਾ ਡਰੱਗ ਪੈਡਲਰ ਜਿਹੜਾ ਮੁਖੀ ਆ, ਜਿਹਦਾ ਬਾਰ-ਬਾਰ ਨਾਂ ਆਉਂਦਾ ਸੱਤਾ, ਜਿਹਦੇ ਬਾਰੇ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਸਾਰੇ ਵਕੀਲ ਤੁਹਾਡੇ ਕਹਿ ਰਹੇ ਆ ਕਿ ਉਹ ਸਿਰਫ bikram majithia ਦੇ ਵਿਆਹ ਦੇ ਉੱਤੇ ਆਇਆ ਸੀਗਾ, ਵਿਆਹ ਦੇ ਵਿੱਚ ਤੇ ਪੱਚੀ ਹਜ਼ਾਰ ਬੰਦਾ ਸੀਗਾ, ਜੇ ਉਹ ਆ ਗਿਆ ਤੇ ਫਿਰ ਕਿਹੜੀ ਗੱਲ ਆ। ਬੜੀ ਬੇਸ਼ਰਮੀ ਦੇ ਨਾਲ ਇਹ ਸਾਰਾ ਕੁਝ ਕਿਹਾ ਜਾ ਰਿਹਾ ਵਾ। ਹਾਲਾਤ ਇਹ ਬਣ ਗਏ ਸੀ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਜੇ ਚੰਗੇ ਭਲੇ ਕਿਸੇ ਵੱਡੇ ਲੀਡਰ ਨੇ ਵੀ Majithia ਸਾਹਿਬ ਨੂੰ ਮਿਲਣਾ ਹੁੰਦਾ ਸੀ ਨਾ, ਤੇ ਸੱਤੇ ਨੂੰ ਫੋਨ ਕੀਤਾ ਜਾਂਦਾ ਸੀਗਾ ਵੀ ਭਾਜੀ ਕਦੋਂ ਮਿਲਣਗੇ, ਕਿਹੜੇ ਟਾਈਮ ਤੇ ਮਿਲਣਗੇ, ਜਿਹਨੂੰ ਤੁਸੀਂ ਪੰਜੀ ਹਜ਼ਾਰ ਦੀ ਗਿਣਤੀ ਦੇ ਵਿੱਚ ਦੱਸਣ ਰਹੇ ਹੋ। ਤੇ ਹਾਲਾਤ ਹੋਰ ਇਸ ਤੋਂ ਬਦਤਰ ਪਤਾ ਕੀ ਸੀਗੇ ਕਿ Majithia ਜਿਹੜਾ bikram majithia ਨੇ, ਉਹ ਨਾਨ ਅਲਕੋਹਲਿਕ ਤੇ ਪੂਰਾ ਪਿਓਰ ਵੈਜੀਟੇਰੀਅਨ ਬੰਦਾ ਹੈ, ਤੇ ਮੈਂ ਵੀ ਜਾਣਦਾ, ਤੇ ਜਦ ਕਿ ਸੱਤਾ ਬਿਲਕੁਲ ਇਹਦੇ ਉਲਟ ਸੀਗਾ, ਸਿਰੇ ਦਾ ਮਤਲਬ ਉਹ ਸ਼ਰਾਬੀ ਸੀਗਾ, ਅਯਾਸ਼ ਸੀਗਾ। ਹਾਲਾਤ ਅਕਾਲੀ ਦਲ ਦੇ ਇਹ ਕਰ ਦਿੱਤੇ ਗਏ ਸੀਗੇ, ਸੱਤੇ ਨਾਲ ਨੇੜ ਤੁਹਾਡਾ ਇੰਨਾ ਸੀਗਾ ਕਿ ਦੋ ਐਮਐਲਏ ਅੰਮ੍ਰਿਤਸਰ ਜ਼ਿਲ੍ਹੇ ਦੇ ਉਹਦੇ ਨਾਲ ਸਿਰਫ ਸ਼ਰਾਬ ਰਾਤ ਨੂੰ ਪੀਣ ਨੂੰ ਲਾਏ ਹੁੰਦੇ ਸੀ ਤੇ ਉਹਨੂੰ ਅਯਾਸ਼ੀ ਕਰਾਉਣ ਨੂੰ ਲਾਏ ਹੁੰਦੇ ਸੀ, ਪੱਕੇ ਹੀ ਰਾਤ ਨੂੰ ਉਹਦੇ ਨਾਲ ਰਹਿੰਦੇ ਸੀਗੇ ਔਰ ਸਾਰੀ ਸਾਰੀ ਰਾਤ ਉਹਨੂੰ ਐਸ਼ ਕਰਾਉਂਦੇ ਸੀਗੇ। ਇਹ ਹਾਲਾਤ ਸੱਤੇ ਨਾਲ ਤੁਹਾਡੇ ਸੰਬੰਧ ਸੀਗੇ। ਫੇਰ ਸਰਦਾਰ ਸੁਖਬੀਰ ਸਿੰਘ ਬਾਦਲ, ਤੁਸੀਂ ਪਤਾ ਕੀ ਕਹਿ ਰਹੇ ਹੋ ਕਿ ਬਿਕਰਮ ਜੇ ਗਲਤ ਸੀਗਾ ਤੇ ਉਹਨੂੰ ਕੈਪਟਨ ਅਮਰਿੰਦਰ ਸਿੰਘ ਨੇ ਪੰਜ ਸਾਲ ਫੜ ਕੇ ਅੰਦਰ ਕਿਉਂ ਨਹੀਂ ਦਿੱਤਾ? ਮੈਂ ਤੁਹਾਨੂੰ ਇਹ ਦੱਸਣ ਲੱਗਾ ਕਿ Majithia ਪਰਿਵਾਰ ਦੇ ਕੈਪਟਨ ਅਮਰਿੰਦਰ ਸਿੰਘ ਨਾਲ ਬਹੁਤ ਵਧੀਆ ਸੰਬੰਧ ਸੀਗੇ। ਤੇ ਸੁਖਬੀਰ ਜੀ, ਤੁਹਾਨੂੰ ਇਹ ਗੱਲ ਭੁੱਲੀ ਆ ਕਿਤੇ? ਜਦੋਂ ਤੁਹਾਡੇ ਉੱਤੇ ਕੈਪਟਨ ਬਹੁਤ ਗਰਮ ਸੀਗਾ ਦੋ ਹਜ਼ਾਰ ਦੋ ਦੇ ਵਿੱਚ, ਉਹਨੇ ਤੁਹਾਨੂੰ ਤੁਹਾਨੂੰ ਪਿਓ ਪੁੱਤਾਂ ਨੂੰ, ਵੱਡੇ Badal ਸਾਹਿਬ ਨੂੰ, ਤੇ ਅਸੀਂ ਵੀ ਧਰਨੇ ਲਾਏ ਸੀਗੇ ਤੁਹਾਡੇ ਮਗਰ, ਤੁਹਾਨੂੰ ਤੇ ਤੁਹਾਡੇ ਪਿਤਾ ਜੀ ਨੂੰ ਫੜ ਕੇ ਅੰਦਰ ਦਿੱਤਾ ਸੀਗਾ। ਉਸ ਤੋਂ ਬਾਅਦ ਇਹ ਰਾਜੀਨਾਮਾ ਵੀ ਇਸ ਪਰਿਵਾਰ ਨੇ ਤੁਹਾਡਾ ਕਰਾਇਆ ਸੀਗਾ। ਜੇ ਕੈਪਟਨ Majithia ਪਰਿਵਾਰ ਦੇ ਕਹਿਣ ਦੇ ਉੱਤੇ ਤੁਹਾਨੂੰ ਛੱਡ ਸਕਦਾ ਸੀਗਾ, ਤੁਹਾਨੂੰ ਬਖਸ਼ ਸਕਦਾ ਸੀਗਾ, ਤੇ ਫਿਰ ਉਹ ਇਸ ਪਰਿਵਾਰ ਨੂੰ ਕਿਵੇਂ ਹੱਥ ਪਾ ਸਕਦਾ ਸੀਗਾ? ਮੈਂ ਪਰਸਨਲੀ, ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿ ਸਕਦਾ, ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਉਸਦੀ ਸਰਕਾਰ ਬਣਨ ਤੋਂ ਬਾਅਦ ਦੋ ਚਾਰ ਵਾਰ ਮਿਲਿਆ। ਮੈਂ ਸਗੋਂ ਉਹਨੂੰ ਰਾਏ ਦਿੱਤੀ ਸੀ ਕਿ bikram majithia ਦੇ ਬਾਰੇ ਤੁਸੀਂ ਸਹੁੰ ਖਾਧੀ ਆ, ਗੁਟਕਾ ਸਾਹਿਬ ਫੜ ਕੇ ਇੱਕ ਵਾਰੀ ਅੰਦਰ ਦੇ ਦਿਓ, ਭਾਵੇਂ ਇੱਕ ਦਿਨ ਲਈ ਭੇਜ ਦਿਓ, ਆਪਣੀ ਸਹੁੰ ਪੁਗਾ ਦਿਓ, ਗੁਰੂ ਮਹਾਰਾਜ ਵੀ ਤੁਹਾਨੂੰ ਵੇਂਹਦਾ ਵਾ, ਤੇ ਹੋ ਸਕਦਾ ਤੁਹਾਡੀ ਸਰਕਾਰ ਦੁਬਾਰਾ ਆ ਜਾਊਗੀ ਕੈਪਟਨ ਅਮਰਿੰਦਰ ਸਿੰਘ ਜੀ। ਤੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਹ ਸ਼ਬਦ ਮੈਨੂੰ ਵਰਤੇ ਸੀ ਕਿ ਉਹ ਮੇਰੇ ਦੋਸਤ ਦਾ ਬੇਟਾ, ਮੈਨੂੰ ਚੰਗਾ ਨਹੀਂ ਲੱਗਦਾ ਮੈਂ ਉਹਦੇ ਉੱਤੇ ਕੋਈ ਕਾਰਵਾਈ ਕਰੂੰਗਾ, ਮੈਂ ਬੜਾ ਸਟ੍ਰੇਟ ਫਾਰਵਰਡ ਜਿਹਾ ਬੰਦਾ, ਮੈਂ ਉਹਦੇ ਉੱਤੇ ਕੋਈ ਕੰਮ ਨਹੀਂ ਕਰਨਾ। ਤੇ ਲੋਕ ਸੱਚ ਹੀ ਰੋਂਦੇ ਸੀਗੇ ਕਿ ਅਕਾਲੀ ਕਾਂਗਰਸੀ ਇੱਕੋ ਹੀ ਆ, ਤੁਹਾਡੇ ਸਾਰਿਆਂ ਦੇ ਆਪਸ ਦੇ ਵਿੱਚ ਬਹੁਤ ਸੁਖਾਵੇਂ ਸੰਬੰਧ ਨੇ, ਤੁਸੀਂ ਲੋਕਾਂ ਦੇ ਸਾਹਮਣੇ ਸਾਰਾ ਸਾਰਾ ਦਿਨ ਸਟੇਜਾਂ ਦੇ ਉੱਤੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਹੋ ਤੇ ਸ਼ਾਮ ਦੀਆਂ ਰੋਟੀਆਂ ਤੁਸੀਂ ਇਕੱਠੇ ਖਾਂਦੇ ਹੋ, ਜਿਹਦੇ ਕਰਕੇ ਪੰਜਾਬੀਆਂ ਦਾ ਤੁਹਾਡੇ ਸਾਰਿਆਂ ਤੋਂ ਮੋਹ ਭੰਗ ਹੋ ਗਿਆ। ਜੇ ਕੋਈ ਕਾਂਗਰਸ ਦਾ ਸੀਐਮ ਹੋਰ ਵੀ ਬਣ ਜਾਂਦਾ, ਕੈਪਟਨ ਅਮਰਿੰਦਰ ਸਿੰਘ ਨੂੰ ਛੱਡ ਕੇ ਕੋਈ ਹੋਰ ਵੀ ਬੰਦਾ ਬਣ ਜਾਂਦਾ, ਤੇ ਮੇਰਾ ਖਿਆਲ ਆ ਵੀ bikram majithia ਨੂੰ ਕਿਸੇ ਨੇ ਅੰਦਰ ਨਹੀਂ ਸੀ ਦੇਣਾ। ਇਹ ਤਾਂ ਤੁਹਾਡੇ ਜਾਂ bikram majithia ਦੇ ਕਰਮ ਮਾੜੇ ਆ ਕੇ ਭਗਵੰਤ ਮਾਨ ਬਣ ਗਿਆ ਔਰ ਉਹਨੇ ਇਹ ਤੀਜੀ ਧਿਰ ਜਿਹੜੀ ਪੰਜਾਬ ਦੇ ਵਿੱਚ ਆ ਗਈ ਤੇ ਉਹਨੇ ਤੁਹਾਨੂੰ ਹੱਥ ਪਾ ਲਿਆ। ਕੰਮ ਉਹਨੇ ਦਲੇਰੀ ਵਾਲਾ ਹੀ ਕੀਤਾ ਵਾ, ਕੋਈ bikram majithia ਨੂੰ ਫੜਨ ਨੂੰ ਨਹੀਂ ਸੀ ਤਿਆਰ। ਇਹ ਸੱਚਾਈ ਸੀ ਕੈਪਟਨ ਅਮਰਿੰਦਰ ਸਿੰਘ ਦੀ ਨਾ ਫੜਨ ਦੀ, ਬਿਕਰਮ ਦੇ ਉੱਤੇ ਨਾ ਕਾਰਵਾਈ ਕਰਨ ਦੀ। ਅਸਲੀਅਤ ਪਤਾ ਕੀ? ਉਹ ਸਾਰ ਨਿਰੰਜਣ ਸਿੰਘ ਹੋਣਾ ਦੀ ਇੰਟਰਵਿਊ ਸੁਣ ਲਓ, ਜਿਹੜੇ ਈਡੀ ਦੇ ਡਾਇਰੈਕਟਰ ਰਹੇ ਆ। ਉਹਨਾਂ ਨੇ ਕਿਹਾ ਕਿ ਮੈਂ ਇੱਕ ਰਿਪੋਰਟ ਹਾਈ ਕੋਰਟ ਦੇ ਵਿੱਚ ਪੇਸ਼ ਕੀਤੀ ਜਦੋਂ ਮੈਂ ਅਸਤੀਫਾ ਦੇ ਦਿੱਤਾ ਸੀਗਾ ਰੋਸ ਵਜੋਂ, ਜਦੋਂ ਮੇਰੀ ਬਦਲੀ ਕਰ ਦਿੱਤੀ ਗਈ। ਹਾਈ ਕੋਰਟ ਦੇ ਵਿੱਚ ਉਹਨਾਂ ਨੇ ਆਪਣੀ ਸਟੇਟਸ ਜਿਹੜੀ ਰਿਪੋਰਟ ਦਿੱਤੀ, ਉਹਦੇ ਵਿੱਚ ਇਹ ਕਿਹਾ ਗਿਆ ਕਿ bikram majithia ਦੇ ਉੱਤੇ ਐਨਡੀਪੀਐਸ ਐਕਟ ਆ ਜਿਹੜਾ, ਉਹਦੇ ਅਧੀਨ ਜਾਂਚ ਹੋਣੀ ਜ਼ਰੂਰੀ ਹੈ। ਤੇ ਹਾਈ ਕੋਰਟ ਨੇ ਉਹ ਰਿਪੋਰਟ ਭੇਜੀ ਸਿੱਟ ਨੂੰ, ਤੇ ਸਿੱਟ ਨੇ ਉਹਦੀ ਅਪਰੂਵਲ ਵਾਸਤੇ, ਉਹਦੀ ਮਨਜ਼ੂਰੀ ਵਾਸਤੇ ਪੰਜਾਬ ਗਵਰਨਮੈਂਟ ਨੂੰ ਭੇਜਿਆ ਕੈਪਟਨ ਅਮਰਿੰਦਰ ਸਿੰਘ ਨੂੰ। ਪਰ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਚਾਰ ਸਾਲ ਉਹ ਚਿੱਠੀ ਬਾਹਰ ਨਹੀਂ ਆਉਣ ਦਿੱਤੀ, ਉਹ ਰਿਪੋਰਟ ਹੀ ਬਾਹਰ ਨਹੀਂ ਆਉਣ ਦਿੱਤੀ। ਆਹ ਨੇੜ ਸੀਗਾ ਤੁਹਾਡਾ ਕੈਪਟਨ ਅਮਰਿੰਦਰ ਸਿੰਘ ਦੇ ਨਾਲ। ਔਰ ਈਡੀ ਨੇ, ਈਡੀ ਦੇ ਡਾਇਰੈਕਟਰ ਨੇ ਵੀ ਆਪਣੀ ਰਿਪੋਰਟ ਦੇ ਵਿੱਚ ਹੀ ਲਿਖਿਆ, ਜੋ ਮੈਂ ਮਤਲਬ ਦੋ ਹਜ਼ਾਰ ਚੌਦਾਂ ਤੋਂ ਰੋਂਦਾ ਆਉਣ ਡਿਆ ਵਾਂ, ਜੋ ਮੈਂ ਦੋ ਹਜ਼ਾਰ ਚੌਦਾਂ ਤੋਂ ਕਹਿੰਦਾ ਆਉਣ ਡਿਆ ਵਾਂ ਕਿ bikram majithia ਨੇ ਚਿੱਟਾ ਨਹੀਂ ਵੇਚਿਆ, ਹਾਂ ਪਰ ਚਿੱਟਾ ਵੇਚਣ ਵਾਲਿਆਂ ਕੋਲੋਂ ਪੈਸੇ ਲੈ ਕੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਨੂੰ ਸਹੂਲਤਾਂ ਦਿੱਤੀਆਂ, ਉਹਨਾਂ ਨੂੰ ਸੁਰੱਖਿਆ ਦਿੱਤੀ, ਪ੍ਰੋਟੈਕਸ਼ਨ ਦਿੱਤੀ, ਜਿਹਦੀ ਆੜ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਬਹੁਤ ਵਧਿਆ ਫੁੱਲਿਆ, ਪੰਜਾਬ ਨਸ਼ੇ ਦੀ ਮਤਲਬ ਘੇਰੇ ਦੇ ਵਿੱਚ ਹੀ ਆ ਗਿਆ। ਤੇ ਫਿਰ ਤੁਸੀਂ ਕਹਿ ਰਹੇ ਹੋ ਵੀ ਕੈਪਟਨ ਅਮਰਿੰਦਰ ਸਿੰਘ ਨੇ ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ? ਆਹ ਨੇੜ ਸੀਗਾ, ਚਾਰ ਚਾਰ ਸਾਲ ਤੇ ਉਹਨੇ ਚਿੱਠੀ ਦਾ ਜਵਾਬ ਨਹੀਂ ਦਿੱਤਾ। ਫਿਰ ਤੁਸੀਂ ਅੱਗੋਂ ਪਤਾ ਕੀ ਕਿਹਾ ਕਿ ਕਾਂਗਰਸ ਤੇ ਅਕਾਲੀ ਦਲ ਵੇਲੇ ਜੇ ਨਸ਼ਾ ਵਿਕਦਾ ਸੀਗਾ ਤੇ ਹੁਣ ਕਿਹੜਾ ਨਸ਼ਾ ਬੰਦ ਹੋ ਗਿਆ? ਮੈਂ ਸਰਦਾਰ ਸੁਖਬੀਰ ਸਿੰਘ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਬੀਜ ਤੁਸੀਂ ਵੇਚ ਕੇ ਗਏ ਹੋ ਨਾ ਪੰਜਾਬ ਦੇ ਨੌਜਵਾਨਾਂ ਨੂੰ ਬੇਰੁਜ਼ਗਾਰ ਕਰਕੇ, ਉਹਨਾਂ ਨੂੰ ਡਿਪਰੈਸ਼ਨ 'ਚ ਲਿਆ ਕੇ, ਉਹਨਾਂ ਨੂੰ ਨਸ਼ਿਆਂ ਦੇ ਉੱਤੇ ਲਾ ਕੇ, ਉਹ ਬੀਜ ਜਿਹੜਾ ਵਾ, ਉਹ ਜਿਹੜਾ ਬੋਇਆ ਸੀਗਾ, ਉਹ ਬਹੁਤ ਵੱਡਾ ਦਰਖਤ ਬਣ ਗਿਆ ਵਾ। ਝਾੜੂ ਛੱਡ ਕੇ ਕੋਈ ਆਪਣੀ ਪਾਰਟੀ ਦਾ ਚੋਣ ਨਿਸ਼ਾਨ ਤੋਪ ਵੀ ਰੱਖ ਲੇ ਨਾ, ਤੇ ਜਿੰਨਾ ਚਿਰ ਪੰਜਾਬ ਦੇ ਬੱਚਿਆਂ ਨੂੰ ਕਾਰੋਬਾਰ ਨਹੀਂ ਮਿਲਦਾ, ਜਿੰਨਾ ਚਿਰ ਪੰਜਾਬ ਦੇ ਬੱਚੇ ਆਹਰੇ ਨਹੀਂ ਲੱਗਦੇ, ਪੰਜਾਬ ਦੇ ਵਿੱਚ ਕੋਈ ਨਸ਼ਾ ਜਿਹੜਾ ਉਹ ਮੁੱਕ ਨਹੀਂ ਸਕਦਾ, ਕੋਈ ਮਾਈ ਦਾ ਲਾਲ ਨਸ਼ਾ ਜਿਹੜਾ ਉਹ ਉਹ ਇਹਨੂੰ ਮੁਕਾ ਨਹੀਂ ਸਕਦਾ। ਬੱਚਿਆਂ ਨੂੰ ਪਹਿਲੀ ਗੱਲ ਤੇ ਕਾਰੋਬਾਰ ਦਾ ਪ੍ਰਬੰਧ ਕਰਨਾ ਪਊਗਾ। ਸਰਕਾਰਾਂ ਨਸ਼ਾ ਫੜ ਫੜ ਕੇ ਨਹੀਂ ਮੁਕਾ ਸਕਦੀਆਂ। ਮੈਂ ਤੇ ਅੱਗੇ ਬੋਲਦਾ ਰਹਿਣਾ, ਮੇਰੀਆਂ ਗੱਲਾਂ ਤੁਹਾਨੂੰ ਚੁਭਣੀਆਂ ਬੜੀਆਂ ਵਾ, ਸੇਕ ਵੀ ਬਹੁਤ ਲੱਗਣਾ ਵਾ, ਪਰ ਮੈਂ ਮੇਰੀਆਂ ਤੇ ਇਨਕਮ ਟੈਕਸ ਦੀਆਂ ਰਿਟਰਨ, ਨਾ ਮੈਂ ਕਿਸੇ ਸਰਕਾਰੀ ਅਹੁਦੇ ਤੇ ਆ, ਨਾ ਮੈਂ ਕਿਸੇ ਐਨ ਜੀ ਓ ਤੇ ਆ, ਸਾਰਾ ਅਕਾਲੀ ਦਲ ਹੀ ਕੱਢ ਲਿਆਉਂਦਾ ਵੀ ਇਹ ਪਹਿਲਾਂ ਕੀ ਸੀ, ਇਹ ਪਹਿਲਾਂ ਕੀ ਸੀ। ਮੈਂ ਤੇ ਕਹਿੰਦਾ ਮੇਰੇ ਨਾਂ ਦੇ ਉੱਤੇ ਪਹਿਲਾਂ ਵੀ ਮੇਰਾ ਇੱਕ ਘਰ ਸੀਗਾ। ਮੈਂ Majithia ਸਾਹਿਬ ਨੂੰ ਕਹਿੰਦਾ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਕੋਈ ਇੱਕ ਘਰ ਹੀ ਵਿਖਾ ਦਿਓ ਆਪਣੇ ਨਾਂ ਦੇ ਉੱਤੇ। ਬਹੁਤੇ ਵੱਡੇ ਘਰਾਂ ਦੇ ਸੁਪਨੇ ਨਹੀਂ, ਕੋਈ ਸੌ ਗਜ ਦਾ, ਦੋ ਸੌ ਗਜ ਦਾ, ਪੰਜ ਸੌ ਗਜ ਦਾ ਕੋਈ ਇੱਕ ਘਰ ਵਿਖਾ ਦਿਓ। ਤਿੰਨਾਂ ਥਾਵਾਂ ਦੇ ਉੱਤੇ ਤੁਸੀਂ ਕਿਰਾਏ ਤੇ ਰਹਿੰਦੇ ਸੀ, ਚੰਡੀਗੜ੍ਹ ਵੀ, ਅੰਮ੍ਰਿਤਸਰ ਦੇ ਵਿੱਚ ਵੀ I S Bajaj ਦੀ ਕੋਠੀ ਸੀ ਜਿਹੜੀ ਅਸੀਂ ਲੋਕਾਂ ਨੇ ਤੁਹਾਨੂੰ ਲੱਭ ਕੇ ਦਿੱਤੀ ਸੀ ਯੂਥ ਅਕਾਲੀ ਦਲ ਵਾਲਿਆਂ ਨੇ, ਤੇ ਦਿੱਲੀ ਦੇ ਵਿੱਚ ਵੀ ਤੁਸੀਂ ਕਿਰਾਏ ਦੇ ਉੱਤੇ ਰਹਿੰਦੇ ਸੀ। ਹੁਣ ਮੇਰੀ ਇੱਕ ਬੇਨਤੀ ਹੈ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਦੀਆਂ ਸਾਰ bikram singh majithia ਦੀਆਂ ਜਿਹੜੀਆਂ ਇਨਕਮ ਟੈਕਸ ਰਿਟਰਨ ਆ, ਉਹਨਾਂ ਨੂੰ ਵੀ ਨਸ਼ਰ ਕਰ ਦਿੱਤਾ ਜਾਵੇ, ਤਾਂ ਜੋ ਪੰਜਾਬ ਆਪ ਹੀ ਅੰਦਾਜ਼ਾ ਲਾ ਲਵੇ ਕਿ ਸਰਾਇਆ ਸਟੇਟ ਆ ਜਿਹੜੀ ਇਹਨਾਂ ਦੀ ਕੰਪਨੀ ਆ। ਬਹੁਤ ਲੋਕਾਂ ਦੇ ਮਨ ਦੇ ਵਿੱਚ ਭੁਲੇਖਾ ਵਾ ਵੀ ਬਹੁਤ ਰਜਵਾੜੇ ਸ਼ਾਹੀ ਸੀਗੀ। ਹਾਂ ਸੀਗੀ, ਟਾਈਮ ਦੇ ਨਾਲ ਕੋਈ ਵੀ ਬੰਦਾ ਡਿੱਗ ਸਕਦਾ, ਕੋਈ ਵੱਧ ਸਕਦਾ ਵਾ, ਮੈਂ ਉਹਦੇ ਉੱਤੇ ਕੋਈ ਤੰਜ ਨਹੀਂ ਕੱਸਦਾ, ਪਰ ਹਾਂ ਲੋਕਾਂ ਨੂੰ ਇੱਕ ਗੱਲ ਤੇ ਪਤਾ ਲੱਗ ਜੂਗੀ ਵੀ ਉਹ ਕਰਜ਼ੇ ਹੇਠ ਸੀਗੀ ਕਿ ਵਾਕਿਆ ਹੀ ਉਹ ਰਜਵਾੜਾ ਸ਼ਾਹੀ ਉਹਦੇ ਵਿੱਚ ਚੱਲਦੀ ਸੀਗੀ। ਇਹ ਸਾਰਾ ਕੋਈ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਵਾ। ਫਿਰ ਅੱਜ ਅੱਜ ਤੁਹਾਡੀ ਨਵੀਂ ਨਵੀਂ ਖਬਰ ਆਈ ਹੈ ਕਿ ਸੈਨਿਕ ਫਾਰਮ ਹਾਊਸ ਦੇ ਵਿੱਚ ਜਿਹੜੇ ਏਕੜਾਂ ਦੇ ਵਿੱਚ ਘਰ ਹੁੰਦੇ ਆ, ਮੇਰਾ ਖਿਆਲ ਉਹ ਸੈਂਕੜੇ ਕਰੋੜ ਦਾ ਹੀ ਘਰ ਹੋਊਗਾ, ਉਹ bikram majithia ਜੀ ਦੇ ਪਿਤਾ ਜੀ ਦੇ ਨਾਂ ਦੇ ਉੱਤੇ ਆ। ਸਵਾਲ ਇਹ ਆ, ਮੈਂ ਵੀ ਮੰਨਦਾ ਹਾਂ bikram majithia ਦੇ ਪਿਤਾ ਜੀ ਦੇ ਨਾਂ ਦੇ ਉੱਤੇ ਆ, ਸਾਡੇ ਵੀ ਉਹ ਪਿਤਾ ਸਮਾਨ ਨੇ ਸਾਰ ਸਤਿਆਜੀਤ ਸਿੰਘ Majithia. ਮੈਂ ਇਹ ਪੁੱਛਣਾ ਚਾਹੁੰਦਾ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਵੀ ਇਹ ਘਰ ਉਹਨਾਂ ਦੇ ਨਾਮ ਦੇ ਉੱਤੇ ਹੈਗਾ ਸੀਗਾ ਜਾਂ ਇਹ ਵਿਕ ਚੁੱਕਾ ਸੀਗਾ? ਜਨਤਾ ਨੂੰ ਇਹ ਵੀ ਦੱਸਣ ਦੀ ਕੋਸ਼ਿਸ਼ ਤੇ ਕੀਤੀ ਜਾਵੇ। ਮੈਂ ਤੇ ਇੱਕ ਗੱਲ ਸਮਝਦਾ ਕਿ ਘਰ ਬੰਦਾ ਆਪਣਾ ਵੇਚਦਾ ਕਿਉਂ ਆ, ਤੇ ਦੋ ਤਿੰਨ ਹੀ ਕਾਰਨ ਹੁੰਦੇ ਆ। ਜਾਂ ਤੇ ਉਹਨੇ ਉਸ ਤੋਂ ਵੱਡਾ ਲੈਣਾ ਹੋਵੇ, ਇੱਕ ਘਰ ਤੋਂ ਜਿਹੜਾ ਉਦੋਂ ਛੋਟਾ ਲੱਗਦਾ ਹੋਵੇ ਤੇ ਉਹਨੇ ਉਸ ਤੋਂ ਵੱਡਾ ਬਣਾਉਣਾ ਹੋਵੇ, ਇਸ ਕਰਕੇ ਉਹਨੂੰ ਵੇਚ ਦਿੰਦਾ। ਦੂਜਾ, ਕਿਸੇ ਦਾ ਘਰ ਨਾ ਵਿਕੇ ਇਸ ਕਰਕੇ, ਜਿਹੜਾ ਦੂਜਾ ਕਾਰਨ ਆ ਵੀ ਪੈਸੇ ਦੀ ਤੰਗੀ ਕਰਕੇ ਵੇਚਦੇ। ਤੀਜਾ ਕਾਰਨ ਆ ਵੀ ਬੰਦੇ ਨੇ ਸਾਰਾ ਕੁਝ ਛੱਡ ਕੇ ਬਾਹਰ ਹੀ ਚਲੇ ਜਾਣਾ ਹੋਵੇ। ਤੇ ਚੌਥਾ ਕਾਰਨ ਤੇ ਮੇਰੇ ਖਿਆਲ ਘਰ ਵੇਚਣ ਦਾ ਕੋਈ ਹੋ ਹੀ ਨਹੀਂ ਸਕਦਾ ਵੀ ਬੰਦਾ ਆਪਣਾ ਘਰ ਕੋਈ ਵੇਚਦਾ ਵਾ। ਫਿਰ ਉਹੋ ਹੀ ਘਰ ਜਿਹੜਾ ਬੈਂਕ ਨੇ ਸੇਲ ਕੀਤਾ ਸੀਗਾ, ਉਹ ਵੱਧ ਰੇਟ ਦੇ ਉੱਤੇ ਦੋ ਹਜ਼ਾਰ ਸੱਤ ਤੋਂ ਬਾਅਦ ਜਦੋਂ ਸਰਕਾਰ ਆਉਂਦੀ ਆ, ਉਹੀ ਘਰ ਦੁਬਾਰਾ ਲਿਆ, ਉਸੇ ਘਰ ਨੂੰ ਦੁਬਾਰਾ ਲਿਆ ਗਿਆ। ਇਹ ਕਿਵੇਂ ਤੇ ਕਿਉਂ ਕੀਤਾ ਗਿਆ, ਇਹ ਤੇ ਸਾਰਿਆਂ ਦੀ ਸਮਝ ਤੋਂ ਪਰੇ ਹੈ। ਤੇ ਤੁਸੀਂ ਦੱਸ ਸਕਦੇ ਹੋ ਵੀ ਉਸੇ ਘਰ ਦੇ ਨਾਲ ਐਡਾ ਮੋਹ ਸੀਗਾ ਤੇ ਜੇ ਤੁਸੀਂ ਐਡੇ ਅਮੀਰ ਸੀਗੇ ਤੇ ਫਿਰ ਉਹਨੂੰ ਵੇਚਿਆ ਕਿਉਂ ਸੀਗਾ? ਦੋ ਹਜ਼ਾਰ ਨੌ ਤੱਕ ਬਿਕਰਮ ਦਾ ਪਰਿਵਾਰ ਕਿਰਾਏ ਦੇ ਉੱਤੇ ਰਿਹਾ ਵਾ। ਇਹ ਇਹ ਅਸੀਂ ਵੀ ਸਾਰਾ ਅਕਾਲੀ ਦਲ ਹੀ ਉਹਨਾਂ ਨੂੰ ਮਿਲਣ ਜਾਂਦਾ ਰਿਹਾ ਸੌ ਗਜ ਦੇ ਉਹਦੇ ਵਿੱਚ, ਘਰ ਦੇ ਵਿੱਚ।
ਮੈਂ ਫਿਰ ਕਹਿੰਦਾ, ਉਹ ਚੰਡੀਗੜ੍ਹ ਵੀ ਕਿਰਾਏ ਤੇ ਸੀਗੇ, ਅੰਮ੍ਰਿਤਸਰ ਵੀ ਕਿਰਾਏ ਤੇ ਸੀਗੇ ਤੇ ਦਿੱਲੀ ਦੇ ਵਿੱਚ ਵੀ ਉਹ ਕਿਰਾਏ ਤੇ ਸੀਗੇ। ਜੇ ਮੇਰੀਆਂ ਗੱਲਾਂ ਇਹ ਝੂਠ ਹੋਣ ਤੇ ਮੈਂ ਮਾਫੀ ਮੰਗ ਲੂੰਗਾ, ਸ਼ਰੇਆਮ ਮੈਂ ਨੱਕ ਰਗੜ ਕੇ ਉਹਦੇ ਘਰ ਦੇ ਬਾਹਰ ਮਾਫੀ ਮੰਗੂੰਗਾ। ਸੁਖਬੀਰ ਜੀ, ਦੁੱਖ ਪਤਾ ਕਿਸ ਗੱਲ ਦਾ ਵਾ ਕਿ ਪੰਥਕ ਪਾਰਟੀ ਨੂੰ ਲੜਨਾ ਤੇ ਚਾਹੀਦਾ ਪੰਥਕ ਮੁੱਦਿਆਂ ਦੇ ਉੱਤੇ, ਇਹ ਭਟਕ ਗਈ, ਇਹ ਨਿੱਜੀ ਮਫਾਦਾਂ ਦੇ ਉੱਤੇ ਆਪਣੇ ਲੜਨਾ ਸ਼ੁਰੂ ਹੋ ਗਈ। ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਤੇ ਕੌਮ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ, ਨਾ ਕਿ ਪਰਿਵਾਰ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਬਣਿਆ ਸੀਗਾ। ਮੈਂ ਤੁਹਾਨੂੰ ਫਿਰ ਵੀ ਹੁਣ ਕਹਿਣਾ ਚਾਹੁੰਦਾ ਵਾਂ ਕਿ ਪੰਜਾਬ ਦੇ ਮੁੱਦਿਆਂ ਦੇ ਉੱਤੇ ਲੜੋ, ਹੋ ਸਕਦਾ ਪੰਜਾਬ ਦੇ ਲੋਕ ਤੁਹਾਨੂੰ ਦੁਬਾਰਾ ਮੌਕਾ ਦੇਣ, ਤੁਹਾਨੂੰ ਦੁਬਾਰਾ ਅਪਣਾ ਲੈਣ, ਪਰ ਤਰਾਸਦੀ ਇਹ ਹੈ ਕਿ ਤੁਸੀਂ ਆਪਾਂ ਲੜ ਕਿਹਦੇ ਲੜ ਕਿੰਨਾ ਲੋਕਾਂ ਲਈ ਰਹੇ ਆ। ਅੱਜ ਤੋਂ ਦਸ ਵੀਹ ਸਾਲ ਪਿੱਛੇ ਜਾਓ ਨਾ, ਕਿਸੇ ਦੇ ਉੱਤੇ ਝੂਠਾ ਇਲਜ਼ਾਮ ਵੀ ਲੱਗ ਜਾਂਦਾ ਸੀ ਨਾ ਭ੍ਰਿਸ਼ਟਾਚਾਰ ਦਾ, ਕੋਈ ਨਸ਼ਾ ਤੇ ਚਲੋ ਉਹ ਹੁੰਦਾ ਹੀ ਨਹੀਂ ਸੀ, ਭ੍ਰਿਸ਼ਟਾਚਾਰ ਦਾ ਵੀ ਝੂਠਾ ਇਲਜ਼ਾਮ ਲੱਗ ਜਾਂਦਾ ਸੀਗਾ ਤੇ ਪਾਰਟੀ ਉਸ ਬੰਦੇ ਤੋਂ ਕਿਨਾਰਾ ਹੀ ਕਰ ਲੈਂਦੀ ਹੁੰਦੀ ਸੀਗੀ ਵੀ ਪਹਿਲਾਂ ਸਾਫ਼ ਹੋ ਕੇ ਆਓ ਤੇ ਫਿਰ ਦੁਬਾਰਾ ਪਾਰਟੀ ਦੇ ਵਿੱਚ ਆਇਓ। ਤੇ ਹੁਣ ਪੰਜਾਬ ਦੀ ਤਰਾਸਦੀ ਇਹ ਆ ਵੀ ਕਰਪਟ ਲੋਕਾਂ ਦੇ ਖਿਲਾਫ ਉਹਨਾਂ ਨੂੰ ਬਚਾਉਣ ਲਈ ਧਰਨੇ ਲਾਉਂਦੀਆਂ ਨੇ ਪਾਰਟੀਆਂ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ ਤੇ ਚਾਹੇ ਭਾਜਪਾ ਹੋਵੇ। ਔਰ ਇਹ ਸਾਰੀ ਪੰਜਾਬ ਦੀ ਤਰਾਸਦੀ ਆ। ਔਰ ਇੱਕ ਥਾਂ ਦੇ ਉੱਤੇ ਆ ਬੜੀ ਰੀਲ ਵਾਇਰਲ ਹੋ ਰਹੀ ਆ, ਭੈਣ ਗਨੀਵ ਕੌਰ ਮਜੀਠੀਆ ਜਿਹੜੇ ਬਿਕਰਮ ਜੀ ਦੀ ਪਤਨੀ ਨੇ, ਸਾਡੇ ਐਮਐਲਏ ਵੀ ਨੇ ਵਿਧਾਨ ਸਭਾ ਹਲਕੇ ਮਜੀਠੇ ਦੇ ਉੱਤੋਂ, ਉਹਨਾਂ ਦੀ ਇੱਕ ਰੀਲ ਬੜੀ ਵਾਇਰਲ ਹੋ ਰਹੀ ਆ ਕਿ ਬਿਕਰਮ ਮਜੀਠੀਏ ਦੀ ਇੰਨੀ ਦਹਿਸ਼ਤ ਆ ਕਿ ਜਿਵੇਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਦੀ ਸੀਗੀ। ਔਰ ਇਹ ਲੋਕ ਮਹਿਸੂਸ ਕਰਦੇ ਆ, ਉਹ ਚਾਹੇ ਸਰਕਾਰ ਨੂੰ ਕਹਿ ਰਹੇ ਆ ਕਿ ਬਿਕਰਮ ਨੂੰ ਐ ਲੋਕ ਮਹਿਸੂਸ ਕਰਦੇ ਆ ਜਿਵੇਂ ਗੱਬਰ ਆ ਗਿਆ। ਮੈਂ ਭੈਣ ਜੀ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਬਿਲਕੁਲ ਮੈਂ ਤੁਹਾਡੇ ਨਾਲ ਸੌ ਪਰਸੈਂਟ ਸਹਿਮਤ ਆ। ਬਿਕਰਮ ਮਜੀਠੀਏ ਦੀ ਪੰਜਾਬ ਦੇ ਵਿੱਚ ਇੰਨੀ ਦਹਿਸ਼ਤ ਸੀ ਤੇ ਇੰਨੀ ਦਹਿਸ਼ਤ ਹੈ ਜਿਵੇਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਦੀ ਸੀਗੀ। ਪਰ ਫਿਲਮ ਦੇ ਵਿੱਚ ਜੇ ਤੁਹਾਨੂੰ ਚੇਤਾ ਹੋਵੇ ਤੇ ਗੱਬਰ ਦਾ ਕਿਰਦਾਰ ਤੇ ਚੈੱਕ ਕਰ ਲਓ, ਜਿਵੇਂ ਉਹਨੇ ਫਿਲਮ ਦੇ ਵਿੱਚ ਲੁੱਟਣ ਦੇ ਵਿੱਚ ਲੋਕਾਂ ਨੂੰ ਤੇ ਤਸ਼ੱਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਨਾ ਛੱਡੀ, ਤੇ ਉਸੇ ਤਰੀਕੇ ਬਿਕਰਮ ਮਜੀਠੀਏ ਨੇ ਵੀ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਅੱਜ ਜਿਹੜੇ ਪਰਚੇ ਨੂੰ ਤੁਸੀਂ ਜਾਲੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਉਸ ਇਹੋ ਜਿਹੇ ਤੁਸੀਂ ਹਜ਼ਾਰਾਂ ਪਰਚੇ ਦਿੱਤੇ ਦੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ, ਤੁਸੀਂ ਤੇ ਪੈਸੇ ਦੇ ਲੈਣ ਦੇਣ 'ਚ ਇਹੋ ਜਿਹੇ ਪਰਚੇ ਦੇ ਦਿੰਦੇ ਰਹੇ ਹੋ ਕਿ ਬੰਦੇ ਦਿੱਲੀਓਂ ਤੇ ਗੁਜਰਾਤ ਤੱਕ ਤੋਂ ਯੂਪੀ ਤੱਕ ਚੁੱਕ ਕੇ ਲਿਆਉਂਦੇ ਸੀਗੇ, ਜਿਨ੍ਹਾਂ ਨੂੰ ਦਿੱਲੀ ਆਉਂਦਿਆਂ ਤੱਕ ਇੰਨਾ ਤਸ਼ੱਦਦ ਕੀਤਾ ਜਾਂਦਾ ਸੀ, ਚੰਡੀਗੜ੍ਹ ਤੱਕ ਕਿ ਉਹ ਸਰੈਂਡਰ ਹੀ ਕਰ ਜਾਂਦੇ ਸੀਗੇ ਔਰ ਸਾਰਾ ਕੁਝ ਹੀ ਤੁਹਾਡੇ ਨਾਂ ਲਾਉਣ ਨੂੰ ਤੁਹਾਡੇ ਕਹਿਣ ਦੇ ਉੱਤੇ ਤਿਆਰ ਹੋ ਜਾਂਦੇ ਸੀਗੇ। ਵਾਕਿਆ ਹੀ bikram singh majithia ਜਿਹੜਾ ਪੰਜਾਬ ਦਾ ਗੱਬਰ ਆ। ਔਰ ਮੈਂ ਇੱਕ ਗੱਲ ਅਖੀਰ ਦੇ ਵਿੱਚ ਇਹੋ ਕਹੂੰਗਾ ਕਿ ਕੰਮ ਜਿਹੜੇ ਆ ਨਾ ਸੋਚ ਸਮਝ ਕੇ ਕਰਨੇ ਚਾਹੀਦੇ। ਮੈਂ ਨਹੀਂ ਕਹਿੰਦਾ ਵੀ ਇਸ ਦੁਨੀਆ 'ਚ ਕੋਈ ਸਾਫ਼ ਸੁਥਰਾ ਹੋਊਗਾ, ਪਰ ਫਿਰ ਵੀ ਕਿਤੇ ਨਾ ਕਿਤੇ ਪ੍ਰਮਾਤਮਾ ਨੂੰ ਜਵਾਬਦੇਹ ਹੋਣਾ ਪੈਣਾ ਵਾ। ਅਖੀਰ 'ਚ ਮੈਂ ਇਹੋ ਗੱਲ ਕਹਿਣੀ ਚਾਹੁੰਦਾ ਸਰ ਸੁਖਬੀਰ ਸਿੰਘ ਬਾਦਲ ਜੀ, ਹੁਣ ਵੀ ਵੇਲਾ ਵਾ, ਪੰਜਾਬ ਦੇ ਨਾਲ ਖਲੋਵੋ, ਨਾ ਕਿ ਇਹੋ ਜਿਹੇ ਨਸ਼ੇ ਤੇ ਇਹੋ ਜਿਹੇ ਜਿਹੜੇ ਲੋਕ ਇਹਨਾਂ ਦੋਸ਼ਾਂ 'ਚ ਫਸੇ ਆ ਉਹਨਾਂ ਨੂੰ ਬਚਾਉਣ ਦੇ ਵਿੱਚ ਉਹਨਾਂ ਦੇ ਨਾਲ ਖਲੋਵੋ, ਨਹੀਂ ਤੇ ਹਾਲਤ ਇਹ ਬਣ ਚੁੱਕੀ ਆ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਕਹਿੰਦਿਆਂ ਸ਼ਰਮ ਆਉਂਦੀ, ਕਿਉਂਕਿ ਸਾਡਾ ਜਿਹੜਾ ਸਿਆਸੀ ਜਨਮ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਗੋਦ ਦੇ ਵਿੱਚ ਹੋਇਆ ਵਾ। ਔਰ ਇਸ ਤਰੀਕੇ ਬਦਤਰ ਹਾਲਾਤ ਕਰ ਦਿੱਤੇ ਨੇ ਤੁਸੀਂ ਤੇ ਤੁਹਾਡੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ।